ਬਾਪੂ ਜੀ, ਰੋਟੀ ਪਾ ਲਈ ਹੈ?
ਤੁਹਾਨੂੰ ਪਤਾ ਨਹੀਂ ਹੁਣ ਜੇ ਰੋਟੀ ਦਾ ਮੇਰੀ ਦਾ ਬਿਨਾਂ ਮਤ ਹੁਣ ਕਿਉਂ ਤੋਂ ਤੰਗ ਕਰੀ ਜਾਂਦੇ ਹੋ, ਰੋਟੀ ਪਾ ਲੇਗੀ। ਜਿਵੇਂ ਮੇਰਾ ਕੱਲ ਦੀ ਬਣਾ ਕੇ ਅੱਜ ਵੀ ਆਊਗਾ। ਆਪਦਾ ਕੰਮ ਕਰੋ ਜਿਹੜਾ ਤੁਹਾਡਾ ਕਰਨ ਵਾਲਾ ਬਸ।
ਉਹ ਤਾਂ ਠੀਕ ਹੈ ਬਾਪੂ ਜੀ, ਮੈਂ ਕਿਹਾ ਚਲੋ ਭੁੱਖ ਲੱਗੀ ਹੋਣੀ ਹੈ ਤੁਹਾਨੂੰ ਤਾਂ।
ਚੱਲ ਕੋਈ ਨੀ, ਮੈਨੂੰ ਭੁੱਖ ਲੱਗੀ ਆ, ਫਿਰ ਮੇਰਾ ਆਊਗਾ ਜਦੋਂ ਬਸ ਲੱਗੀ ਆ ਭੁੱਖ ਨਾ ਲੱਗੀ ਆ। ਤੁਹਾਡਾ ਕੰਮ ਹੀ ਨਿਬੜਿਆ ਜਦੋਂ ਨਾ ਭਾਂਡੇ ਮਾਂਜਣੇ ਪੈਣ, ਨਾ ਭਾਂਡੇ ਚੱਕਣੇ ਪੈਣ, ਨਾ ਧੋਣੇ ਪੈਣ, ਕੰਮ ਨਿਬੜ ਗਿਆ ਤੁਹਾਡਾ। ਆਪਦਾ ਆਰਾਮ ਰਾਮ ਕਰੋ ਬਸ। ਰੋਟੀ ਪਾ ਲਈਏ ਬਾਪੂ ਨੂੰ, ਰੋਟੀ ਦਾ ਪਤਾ ਨਹੀਂ ਹਜੇ ਬਾਪੂ।
ਲੈ ਆ ਤੁਰੀ ਤਾਂ ਆਉਂਦੀ ਐ, ਪੁੱਛਦੀ ਆ ਕੀ ਕਹਿੰਦਾ। ਉਹੀ ਗੱਲ, ਦੂਰ ਦੂਰ ਹੀ ਰਹਿੰਦਾ ਹੁਣ ਤਾਂ ਘਰ ਤੋਂ ਬਸ।
ਮਾਂ।
ਹਾਂ।
ਬਾਪੂ ਜੀ ਨੇ ਨਾ ਰੋਟੀ ਨੂੰ ਜਵਾਬ ਦਿੱਤਾ, ਕਹਿੰਦੇ ਮੈਂ ਤਾਂ ਖਾਣੀ ਨਹੀਂ ਹੈਗੀ, ਮੇਰਾ ਟਿਫਨ ਆਊਗਾ। ਜਦੋਂ ਤੁਹਾਨੂੰ ਇੱਕ ਵਾਰੀ ਸਮਝਾਤਾ, ਕਹਿੰਦਾ ਤੁਹਾਨੂੰ ਸਮਝ ਨਹੀਂ ਆਉਂਦੀ।
ਨਹੀਂ, ਜਵਾਬ ਹੀ ਦੇਊਗਾ, ਉਹ ਤਾਂ ਬਾਹਰਲਾ ਬਿੱਲਾ ਬਣ ਗਿਆ, ਬਾਹਰਲੇ ਚੌਂਕੇ ਲੱਗ ਗਿਆ ਦੁੱਧ ਸੁੰਘਣ। ਉਹੀ ਗੱਲ ਹੈ, ਜਿਹੜੇ ਹੁਣ ਉਹੀ ਗੱਲ ਹੈ, ਘਰ ਪੜਦੀਆਂ ਉਹਨਾਂ ਨੂੰ ਤਾਂ ਸ਼ਰਮ ਨਹੀਂ ਹੈਗੀ ਭੋਰਾ ਵੀ। ਜੇ ਹੁਣ ਟੀਪਣ ਜੇ ਉਹਦੇ ਨਾਲ ਲੜਦੇ ਆ, ਫੇਰ ਕੰਜਰਖਾਨੇ ਉਦੋਂ ਖੜੇ ਹੋ ਜਾਣਗੇ। ਹੁਣ ਜਦੋਂ ਕੱਲ੍ਹ ਖਾ ਲਈਆਂ, ਚੰਗੇ ਸਵਾਦ ਦਾ ਪੈ ਗਿਆ ਭੈਣੇ, ਸਵਾਦ ਪੈ ਗਿਆ ਉਹਨੂੰ ਬਾਹਰਲੇ ਖਾਣਿਆਂ ਦਾ। ਅੱਗੇ ਤਾਂ ਮੇਰੇ ਨਾਲ ਲੜਦਾ ਭਿੜਦਾ ਤੇ ਭਾਵੇਂ ਕੁਛ ਕਹੀ ਜਾਂਦੀ ਮੈਂ, ਤੇ ਰੋਟੀ ਨਹੀਂ ਕਦੇ ਉਹਨੇ ਕਦੇ ਕਿਸੇ ਦੇ ਵਿਆਹ ਵਾਲੇ ਘਰੇ ਵੀ ਨਹੀਂ ਖਾਧੀ ਸੀ। ਹੁਣ ਜਦੋਂ ਕਿਤੇ ਨਹੀਂ, ਜਿਹੜੇ ਘਰ ਖਰਾਬ ਹੋਣਾ ਹੈ, ਜਿਹੜਾ ਘਰ ਖਰਾਬ ਹੋਣਾ ਹੈ, ਘਰੋਂ ਪੈਸੇ ਲੱਗਣੇ ਆ ਨਾ ਤਾਂ ਕਿ ਲੱਸੀ ਦਿੱਤੀ, ਨਾਲੇ ਕੁੱਡਰ ਕਹਾਇਆ, ਨਾਲੇ ਲੋਕਾਂ ਤੋਂ ਗੱਲਾਂ ਬਣਵਾਊਗਾ, ਨਾਲੇ ਹੁਣ ਗੱਲਾਂ ਬਣਵਾਊਗਾ।
ਮਾਂ, ਆਹ ਕਿੱਥੋਂ ਸਕੀਮ ਆਈ ਬਾਪੂ ਨੂੰ ਆਹ ਬਾਹਰਲੇ ਟਿਫਨਾਂ ਦੀ? ਉਹੀ ਤਾਂ ਗੱਲ।
ਬੁੜਾ ਹੋਇਆ ਬੁਢੇਪੇ ਵਾਰੀ ਥੂ ਥੂ ਕਰਾਉਣੀ ਆ ਬਸ। ਲਿਆ ਮੈਨੂੰ ਪਾ ਕੇ ਲਿਆ ਰੋਟੀ, ਮੈਂ ਨਿੱਜ ਹੋਈ ਫੇਰ ਕੱਢ ਲੈਣੀ ਆ ਚਾਰ ਹਾੜੇ, ਖਬਰਾਂ ਗੱਡੀ ਲਈ ਤੇ ਆ ਜੀ।
ਲਿਆਉਣੀ ਆ ਮਾਂ ਪਾ ਕੇ।
ਲਿਆ। ਤੁਸੀਂ ਤਾਂ ਪਤਾ ਹੀ ਹੈ, ਕਦੇ ਕਿਧਰੇ ਹੋ ਜਾਂਦੇ ਹੋ, ਕਦੇ ਕਿਧਰੇ। ਮੈਂ ਕਹਿੰਦੀ ਸੀ ਉਹਦੇ ਦੀ ਫਿਰ ਪਕਾ ਲਿਆ ਕਰੋ ਟਾਈਮ ਨਾਲ ਦੋ ਰੋਟੀਆਂ, ਇਹਨੂੰ ਖਵਾ ਦਿਆ ਕਰੋ। ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ, ਆਪੋ ਤਾਪ ਹੋ ਗਈਆਂ। ਹੁਣ ਉਹ ਹੋ ਗਿਆ ਭਾਈ ਆਪੋ ਤਾਪ।
ਆ ਲੈ ਮਾਂ।
ਪਾਈ ਬੈਠੀ ਸੀ?
ਪਾਈ ਬੈਠੀ ਸੀ, ਜਾਂ ਫੜਾਇਓ ਤੁਸੀਂ।
ਚੱਲ। ਪਰਮਾਤਮਾ ਭਲੀ ਕਰੇ। ਮੈਂ ਜਾਨੀ ਹੈਗੀ।
ਹੋਰ ਭਾਗ ਜਾ, ਜੇ ਖਾ ਲੈਣਗੇ ਤਾਂ।
ਫਾੜੀ ਲਵੇ। ਤਾਂ ਘਰੇ ਲੜਾਈ ਟਿਕ ਜੂਗੀ, ਫਾੜੀ ਲਵੇ। ਮੈਂ ਤਾਂ ਗੋਡਾ ਮੱਚਿਆ ਪਿਆ ਅੱਜ, ਗਿੱਟਾ ਮਹਾ ਮਾਰਸ ਕਰ ਲਾ ਮਾੜੀ ਜੀ, ਮੈਨੂੰ ਕਿਹੜੀ ਮਾਰਸ ਕਰਨ ਦਿੰਦੇ ਆ। ਮੈਂ ਤਾਂ ਪਾਤੀ ਇਹਨਾਂ ਨੇ ਜਮਾ ਲੈ ਲਈ ਮੈਂ ਜਮਾ ਇਹਨਾਂ ਨੇ।
ਉਹਦੀ ਹਮ ਚੱਕੀ ਭੁੱਲ
ਆਏ ਹਾਏ, ਲਓ ਜੀ ਰੋਟੀ ਖਾ ਲਓ।
ਬਸ ਮੈਨੂੰ ਤਾਂ ਲੋੜ ਨਹੀਂ ਰੋਟੀਆਂ ਦੀ, ਇਹ ਤੋਂ ਪਹਿਲਾਂ ਹੋ ਵੀ ਗਈ ਭੋਲੀ ਇੱਕ ਦਿਨ ਚ ਹੀ। ਰੋਟੀ ਖਾ ਲਓ ਜੀ।
ਤੁਸੀਂ ਜੀ ਮੇਰੀ ਗੱਲ ਸੁਣੋ, ਮੈਂ ਪੋਲੀ ਨਹੀਂ ਹੋਈ। ਲੈ ਮੈਂ ਤੇ ਤੇਰੇ ਕੁਛ ਲੜਾਉਣੀ ਐ?
ਬੋਲੀ ਨਹੀਂ, ਮੈਂ ਤਾਂ ਲੋੜ ਨਹੀਂ, ਬਸ ਆਪਦਾ ਕੰਮ ਕਰ ਭੱਜ।
ਪਰੇ ਹੋਈ ਜਾਨਾ। ਮੈਂ ਤੁਹਾਨੂੰ ਐਂ ਕਹਿਨੀ ਐ ਵੀ ਘਰ ਦਾ ਰੋਟੀ ਪਾਣੀ ਮੈਂ ਕਿੱਦੇ ਦੀ ਖਵਾਉਂਦੀ ਸੀ, ਮੈਂ ਬਾਹਰਲੇ ਅੰਦਰਲਿਆਂ ਦੀ ਸ਼ਰਮ ਮੰਨਦੀ ਆ, ਮਾਪੇ ਪੇਕਿਆਂ ਦੀ।
ਹਾਂ।
ਐ ਬਾਹਰ ਖਾ ਕੇ ਡੰਗ ਨਹੀਂ ਲੈਂਦਾ ਹੁੰਦਾ ਰੋਟੀਆਂ, ਨਾਲੇ ਮਸਾਲੇ ਕੱਪਿਆਂ ਦੀ ਦਾਲ, ਬਿਮਾਰ ਹੋ ਜਾਓਗੇ।
ਤੈਨੂੰ ਮਸਾਲੇ ਪੱਪਿਆਂ ਦੀ ਦਾਲ ਦਾ ਮਾਲ ਦਾ ਕਾਹਨੂੰ ਹੈ? ਤੈਨੂੰ ਜਿਹੜਾ ਰੁਪਈਏ ਦਿੰਦਾ ਟੀਮ ਨੂੰ ਉਹਦਾ ਸਰਸਾ ਹੈ।
ਰੁਪਈਆ ਕੀ ਮੈਂ ਹਿੱਕ ਤਾਂ ਧਰ ਕੇ ਲੈ ਜੂੰਗੀ, ਮੈਂ ਮਰ ਜੂੰਗੀ।
ਹਾਂ, ਇੱਕ ਦੇ ਧਰ ਕੇ ਬਸ ਲੋੜ ਨਹੀਂ, ਮੈਂ ਤਾਂ ਲੋੜ ਨਹੀਂ, ਆਪਦਾ ਕੰਮ।
ਨਾ ਤੂੰ ਲੈ ਜਾਏਗਾ, ਇਹਨਾਂ ਕੋਲ ਹੀ ਰਹਿ ਜੂਗਾ ਸਭ ਕੁਛ, ਆਪਣੀ ਦੋਨਾਂ ਜੀਆਂ ਦੀ ਬਣੀ ਬਣੀ ਸਾਰੀ ਉਮਰ ਦਾ ਫਰਕ ਪੈ ਜੂ ਆਪਣਾ।
ਮੈਂ ਤਾਂ ਲੋੜ ਨਹੀਂ, ਤੂੰ ਆਪਦਾ ਕੰਮ ਕਰ। ਮੈਂ ਤਾਂ ਲੋੜ ਨਹੀਂ। ਨਹੀਂ, ਮੈਂ ਤਾਂ ਲੋੜ ਨਹੀਂ ਬਣੇ, ਤੂੰ ਨੂੰਹਾਂ ਨਹੀਂ ਬਣਾ ਲੈ, ਮੈਥੋਂ ਤਾਂ ਕੀ ਲੈਣਾ?
ਮੈਂ ਨੂੰਹਾਂ ਨਾ ਬਣਾ ਕੇ ਰਹਿ ਤੂੰ, ਤੈਨੂੰ ਤੇ ਨੂੰਹਾਂ ਨਾ ਕਿਤੇ ਮਾੜੀਆਂ ਕਹਿ ਦੇਣਾ, ਬਣਤ ਦਾ ਕੀ ਆ? ਇਹ ਕੁਛ ਕਹੇ ਨਾ ਕਹੇ, ਤੂੰ ਉਹ ਨਾ ਕੁਛ ਕਹਿ।
ਮੈਂ ਤਾਂ ਤੇਰੇ ਸਾਹਮਣੇ ਕਦੇ ਤੈਨੂੰ ਮਾੜੀ ਰੋਟੀ ਦਿੱਤੀ ਸੀ ਜੇ ਤੂੰ ਚੂਰੀ ਮੰਗਦਾ?
ਮੈਨੂੰ ਤਾਂ ਜ਼ਰੂਰਤ ਨਹੀਂ ਤੇਰੀਆਂ ਚੂਰੀਆਂ ਦੀ, ਤੇਰੇ ਫੁਲਕਿਆਂ ਦੀ, ਤੇਰੀ ਬਿਨਾ ਮਸਾਲਿਆਂ ਦੀ ਦਾਲ ਦੀ, ਕਾਸੇ ਦੀ ਲੋੜ ਨਹੀਂ, ਬਸ ਐਵੇਂ ਨਾ ਹੁਣ ਕਰ।
ਆਪਾਂ ਤਾਂ ਬਿਨਾਂ ਰੇ ਸਪਰੇ ਵਾਲੀ ਸਬਜ਼ੀ ਬੀਜਦੇ ਆ, ਇੰਨੀ ਉਹ ਗੁੱਡੀ ਕਰੀ।
ਉਹ ਨਹੀਂ, ਮੈਂ ਤਾਂ ਸਪਰੇ ਮੈਨੂੰ ਤਾਂ ਲੋੜ ਨਹੀਂ, ਮੈਂ ਸਪਰੇਅ ਵਾਲੀਆਂ ਹੀ ਖਾ ਲੂੰਗਾ ਬਸ।
ਤੇ ਹੁਣ ਤੂੰ ਖਾਣ ਵੇਲੇ ਰੁੱਸ ਕੇ ਬਹਿ ਗਿਆ।
ਜਦੋਂ ਮੇਰੇ ਕਰਮਾਂ 'ਚ ਹੁਣ ਸਪਰੇਅ ਵਾਲੀਆਂ ਲਿਖੀਆਂ, ਹੁਣ ਮੈਂ ਸਪਰੇਅ ਵਾਲੀਆਂ ਖਾਊਂ। ਤੁਸੀਂ ਕੀ ਲੈਣਾ?
ਜਦੋਂ ਮੰਜੇ ਦੇ ਪਏ ਦੇ ਬੰਦੇ ਦੇ ਚੀਸਾਂ ਪੈਣ ਲੱਗ ਜਾਂਦੀਆਂ ਨਾ, ਆਪਦਾ ਟੱਬਰ, ਆਪਦੇ ਧੀਆਂ ਪੁੱਤ, ਉਦੋਂ ਤੇਰੇ ਟੀਪਣ ਨੀ ਕੰਮ ਹੋਣਾ, ਉਦੋਂ ਤਾਂ ਤੇਰੇ ਦਲੀਆ ਲੰਘੂਗਾ ਕੱਲਾ।
ਕੋਈ ਨੀ, ਫਿਰ ਲੰਘਾ ਲੂੰਗਾ ਦਲੀਆ ਨੂੰ, ਕੋਈ ਦਲੀਆ ਆ ਜਾ ਕਰੂ। ਟੀਪਣ ਤੇ ਤਾਂ ਕੁਛ ਹੀ ਪਾ ਲੈ, ਟੀਪਣ ਦਾ ਦਲੀਆ ਵੀ ਪੈਂਦਾ, ਮੱਖਣ ਵੀ ਪੈਂਦਾ, ਕੁਛ ਹੀ ਪਾ ਲੈ ਤੇ ਇਕੱਲੇ ਨਾ।
ਹਿੰਡ ਨਹੀਂ ਛੱਡਣੀ।
ਤੂੰ ਬਸ ਆਪਦਾ ਕੰਮ ਕਰ ਹੁਣ, ਤੂੰ ਤੇਰੇ ਨਾਲ ਕੋਈ ਸੰਬੰਧ ਹੀ ਨਹੀਂ ਮੇਰਾ ਹੁਣ ਬਸ। ਵਧੀਆ ਲੰਘਿਆ ਜਿਹੜਾ ਲੰਘ ਟਾਈਮ, ਬਸ ਵਧੀਆ ਹੋ ਗਿਆ ਹੈਂ।
ਅੱਛਾ, ਹਾਏ ਮੈਂ ਮਰ ਜਾ।
ਬਸ ਬਸ, ਤੂੰ ਚੁੱਪ ਕਰ, ਨਾ ਮਰ ਨਾ ਜਿਉਂ, ਆਪਦਾ ਕੰਮ ਕਰ ਤੂੰ ਉਹਨਾਂ ਦੀ।
ਬੂ 60 ਸਾਲ ਦਾ ਹੋ ਕੇ ਕਹਿੰਦਾ ਸਰਵੰਦੀ ਨਹੀਂ ਤੇਰੇ ਨਾਲ।
ਹਾਂ, ਬਸ ਬਸ, ਮੁੱਕ ਗਈ ਕਹਾਣੀ ਬਸ।
ਮੈਂ ਮਰ ਜਾ,
ਮੈਂ ਮਰ ਜਾ ਹੁਣ, ਮਰ ਜਾ ਮੈਂ।
ਕੀ ਇਲਾਜ ਬਣਾਵਾਂ ਤੇਰਾ? ਤੇਰੀ ਤਾਂ ਜੀਭ ਕੁਤਰ ਕਤਰ ਚੱਲਦੀ ਐ, ਮੈਂ ਤਾਂ ਆਹ ਗੱਲਾਂ ਤੋਂ ਸ਼ਰਮ ਮੰਨਦੀ ਐ।
ਮਹਾ ਪਾਸ ਹੋ ਜਾ ਹੁਣ, ਤੂੰ ਕੀ ਲੈਣਾ ਮੈਥੋਂ? ਤੈਨੂੰ ਮੈਂ ਕਿਹੜਾ ਕਹਿੰਦਾ, ਇੱਕ ਵਾਰੀ ਸੁਣ ਲੈ ਮੇਰੀ ਗੱਲ।
ਲੈ ਵਗ ਜਾਨੀ ਐ ਮੈਂ, ਨਾਲੇ ਤੂੰ ਮੈਨੂੰ ਹੁਣ ਬੁਲਾ ਕੇ ਰਖਾਈ।
ਵਗ ਜਾ। ਉਹ ਵਗ ਜਾ, ਬੁਲਾ ਕੇ ਦਿਖਾਈ ਇਹਨੂੰ ਗਾਹਾਂ ਕਾਨੋ ਗੋਰੀ ਕੁੜੀ ਨੂੰ ਬੁਲਾ ਲਈ ਇਹਨੂੰ, ਸੜੀ ਹੋਈ।
ਖਾ ਲਈ।
ਬੁਲਾਉਂਗਾ ਤੈਨੂੰ ਮੈਂ ਹੁਣ, ਤੇਰੇ ਖਾਤਰ ਬੁਲਾਉਣ ਦੀ ਖਾਤਰ ਹੈ। ਹਜੇ ਕੀ ਹੋ ਗਿਆ? ਹਜੇ ਤਾਂ ਤੇਰੀ ਪੂਛ ਨੂੰ ਅੱਗ ਲੱਗੂਗੀ, ਦੇਖੀ ਤਾਂ ਜੀ। ਹੂੰ।
ਲੈ ਅੱਜ ਤਾਂ ਨਾ ਮੈਂ ਰੋਟੀ ਤੋਂ ਲੇਟ ਹੋ ਗਈ ਹੈਂ। ਇੱਕ ਤਾਂ ਕੀ ਕਰਾਂ, ਟਿਫਨ ਵੰਡਦੀ ਥੱਕ ਜਾਨੀ ਹੈਗੀ ਹੈਂ। ਇੱਕ ਤਾਏ ਕਾ ਘਰ ਖੇਤਾਂ 'ਚ ਹੈਗਾ ਤੇ ਇਹਨਾਂ ਦੇ ਘਰੇ ਦੂਰ ਆਉਣਾ ਜਾਣਾ ਬਾਹਲਾ ਔਖਾ ਹੈਗਾ। ਇੱਕ ਤਾਂ ਪਹਿਲਾਂ ਬਿਜਲੀ ਜੀ ਵਾਲੀ ਸਕੂਟਰੀ ਲਵਾਂ, ਜਿਹਦੇ ਨਾਲ ਆਪ ਨੂੰ ਵੀ ਸੌਖਾ ਹੋ ਜੇ, ਛੇਤੀ ਕੰਮ ਨਿਬੜ ਜਾ ਕਰੂ। ਚੱਲ ਨਾਲੇ ਤਾਇਆ ਆਦਾ ਸੀ ਕਣਕ ਨਾ ਸੁੱਕਣੀ ਪਾਈ ਪਈ ਹੈਗੀ, ਤੇ ਪੁੱਛਦੀ ਹੈਗੀ ਵੀ ਤਾਇਆ ਲੈ ਜੀਏ ਗੱਟਿਆਂ 'ਚ ਪਾ ਕੇ। ਚੱਲ ਆਪਾਂ ਇਹਨਾਂ ਦੀਆਂ ਘਰ ਦੀਆਂ ਬੁੜੀਆਂ ਤੋਂ ਕੀ ਲੈਣਾ, ਪੈਂਦਾ ਕਲੇਸ਼ ਪੈਣ ਦੇ ਹੈਂ। ਮੇਰੇ ਨਾਲ ਜਦੋਂ ਤਾਇਆ ਸਿੱਧਾ, ਮੈਨੂੰ ਤਾਂ ਤਾਏ ਨੇ ਕਿਹਾ ਵੀ ਕਣਕ ਲੈ ਜਾ, ਆਪਾਂ ਤਾਂ ਲਿਆਉਣ ਹੋਈਆਂ। ਚੱਲ ਨਾਲੇ ਮੈਨੂੰ ਸੌਖਾ ਹੋ ਗਿਆ, ਹੁਣ ਮਹੀਨਾ ਮੇਰਾ ਵਧੀਆ ਲੰਘ ਜੂ ਕੁਆਟਲ ਕਣਕ ਪਿਹਾ ਕੇ। ਊਂ ਤਾਂ ਤਾਈਓ ਤਾਂ ਮੈਂ ਤਾਏ ਨੂੰ ਬੰਨ ਸਵੰਨੀਆਂ ਸਬਜ਼ੀਆਂ, ਕਦੇ ਮੀਟ ਖਵਾਉਂਦੀ ਆ ਵੀ ਚੱਲ ਇੰਨੇ ਨਾਲ ਨਾਲੇ ਮੇਰੇ ਪੈਸਿਆਂ ਦਾ ਅਰਥ ਸਰੀ ਜਾਂਦਾ ਗਾ, ਨਾਲੇ ਮੇਰਾ ਕਣਕ ਪੱਠੇ ਦਾ ਸਰੀ ਜਾਂਦਾ, ਨਾਲੇ ਐਂ ਵਧੀਆ ਹੈਂ। ਵਿਚਾਰਾ ਤਾਇਆ ਚੀਜ਼ ਨੂੰ ਜਵਾਬ ਨਹੀਂ ਦਿੰਦਾ। ਕਰਦੀ ਤਾਂ ਮੈਂ ਵੀ ਮਿਹਨਤ ਹੀ ਹੈਗੀ, ਦਾਲ ਰੋਟੀ ਬਣਾ ਕੇ ਖਵਾਉਂਦੀ ਆ, ਢਿੱਡ ਭਰਦੀ ਆ। ਚੱਲ ਮਣਾ ਤੁਰ ਹੁਣ, ਤਾਇਆ ਵੀ ਡੀਕਦਾ ਹੋਊ, ਉਹਨੂੰ ਭੁੱਖ ਲੱਗੀ ਹੋਊ, ਤਾਏ ਤੋਂ ਤਾਂ ਜਮਾਂ ਨੀ ਭੁੱਖ ਕੱਟੀ ਦੀ।
ਮੰਮੀ,
ਕੁੜੇ ਹਾਂ,
ਬਾਪੂ ਜੀ ਨੇ ਤਾਂ ਚਾਹ ਵੀ ਨਹੀਂ ਫੜੀ।
ਚਾਹ ਨਹੀਂ ਫੜੀ?
ਹਾਂ, ਕਹਿੰਦਾ ਮੈਂ ਤੁਹਾਡੀ ਬਣਾਈ ਹੋਈ ਚਾਹ ਮੈਂ ਤਾਂ ਭਾਈ ਪੀਂਦਾ ਨਹੀਂ।
ਬਸ ਉਹਦੀ ਤਾਂ ਜਮਾਂ ਦਫਾ ਪੱਟੀ ਗਈ।
ਦਫਾ ਕੀ ਪੱਟੀ ਪਈ ਆ ਮਾਤਾ, ਮੈਂ ਤਾਂ ਤੈਨੂੰ ਹੋਰ ਗੱਲ ਕਹਿੰਦੀ ਸੀ।
ਹਾਂ ਹਾਂ,
ਬਾਪੂ ਜੀ ਨਾ ਜਿਹੜੀ ਤੁਸੀਂ ਕਣਕ ਧੋ ਕੇ ਪਾ ਕੇ ਆਏ ਹੋ, ਤੇ ਉਹ ਸੁੱਕੀ ਪਈ ਆ, ਉਹ ਇਕੱਠੀ ਕਰੀ ਜਾਂਦਾ ਹੈ।
ਇਕੱਠੀ ਕਰੀ ਜਾਂਦਾ ਹੈ?
ਹਾਂ, ਅੱਗੇ ਤਾਂ ਕਿਤੇ ਇਕੱਠੀ ਕਰੀ ਨਹੀਂ।
ਉਹ ਨਹੀਂ ਕਿਤੇ ਕਣਕ ਨਾ ਕਿਸੇ ਨੂੰ ਕੱਟਾ ਭਰ ਕੇ ਦੇ ਦੇ ਤਾਂ ਆਪਣੇ ਘਰ ਤਾਂ ਲੜਾਈ ਨੂੰ ਥਾਂ ਹੋ ਗਿਆ ਵਾਲਾ।
ਲੜਾਈ ਨੂੰ ਤਾਂ ਥਾਂ ਹੋ ਗਿਆ ਮਾਂ। ਮੈਂ ਤਾਂ
ਕਿਤੇ ਉਸੇ ਨੂੰ ਨਾ ਕਹਿਤਾ ਹੋਵੇ ਉਹ ਰੋਟੀ ਜਿਹਦੇ ਕੋਲੋਂ ਟੀਪਣ ਆਉਂਦਾ ਹੈ, ਉਹਨੇ ਕਹਿਤਾ ਹੋਵੇ, ਕਹਿੰਦਾ ਹੋਊਗਾ ਵੀ ਤੇਰਾ ਆਟਾ ਵੀ ਜਾਂ ਰੋਟੀ ਨਹੀਂ ਸਵਾਦ ਲੱਗਦੀ ਹੋਣੀ, ਤੇ ਉਹਨੂੰ ਕਹਿਤਾ ਹੋਊਗਾ ਵੀ ਸਾਡੇ ਕਣਕ ਧੋ ਕੇ ਪਾਈ ਪਈ ਹੈਗੀ, ਮੈਂ ਤਾਂ ਮਸਾਂ ਮਚਾਈ ਹੈ, ਧੋ ਕੇ ਪਾਈ ਹੈ।
ਤੁਸੀਂ ਤਾਂ ਮਸਾਂ ਧੋਤੀ ਆ ਕਣਕ, ਤੁਹਾਡਾ ਤਾਂ ਸਰੀਰ ਹਜੇ ਨਹੀਂ ਲੋਟ ਹੋਇਆ, ਬਾਹਾਂ ਦੁਖੀ ਜਾਂਦੀਆਂ।
ਤੇ ਉਹਨੂੰ ਹੁਣ ਗੱਟੇ 'ਚ ਪਾਈ ਜਾਂਦਾ ਕਿ ਹੱਥ ਮਾਰੀ ਜਾਂਦਾ?
ਗੱਟਾ ਚੱਕੀ ਬੈਠਾ ਬਾਪੂ ਜੀ, ਜਿਹੜੇ ਗੱਟੇ ਵੀ ਤੁਸੀਂ ਧੋ ਕੇ ਰੱਖੇ ਵੇ ਆ।
ਬਸ ਬਸ, ਫਿਰ ਉਹਨੂੰ ਐਂ ਕਹਿੰਦਾ ਹੋਊਗਾ ਵੀ ਸਾਡੇ ਘਰੇ ਕਣਕ ਧੋਤੀ ਪਈ ਹੈ।
ਮਾਂ, ਮੈਂ ਤੈਨੂੰ ਐਂ ਕਹਿਨੀ ਐ ਵੀ ਆਪਾਂ ਸ਼ਿੰਦਰ ਨੂੰ ਰੋਕ ਗਏ ਕਿਸੇ ਨਾ ਕਿਸੇ ਹਿਸਾਬ ਨਾਲ।
ਹਾਂ। ਕੁੜੇ ਰੋਕ ਤਾਂ ਲਵਾਂਗੇ, ਕਿਤੇ ਬਾਹਲਾ ਨਾ ਕਲੇਸ਼ ਪੈ ਜੇ ਤੇ ਆਖੇ ਤੋਂ ਉਹ ਸਹਿਜ ਮਤੇ ਆਖੇ ਨਾਲ ਹੀ ਹਟ ਜੇ, ਜੇ ਚੰਗੀ ਰਹਿਣਾ ਹੋਵੇ ਤਾਂ ਉਹਨੇ ਵੀ ਇਹਨਾਂ ਤੇ ਤਾਂ ਕਲੇਸ਼ ਪਿਆ ਹੈਗਾ। ਜੇ ਉਹਨੂੰ ਕੋਈ ਮਾੜਾ ਮੋਟਾ ਸਮਝਾਏ ਤੋਂ ਖੱਲਣੇ 'ਚ ਵੜ ਜੇ ਉਹਦੇ ਗੱਲ, ਉਹਨੂੰ ਐਂ ਕਹਿ ਦਿਓ ਆਖ ਵੀ ਮੇਰੀ ਮਾਤਾ ਨੇ ਕਿਹਾ ਜੇ ਤੁਹਾਨੂੰ ਬਾਹਰ ਟੱਕਰੀ ਟੁੱਕਰੀ ਵੀ ਆ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਭੈਣੇ ਜੇ ਤੂੰ ਸਾਡਾ ਟੀਪਣ, ਸਾਡਾ ਤਾਂ ਤੂੰ ਬੁੜਾ ਖਰਾਬ ਕਰਤਾ, ਤੇ ਜੇ ਤੂੰ ਟੀਪਣ ਭੈਣ ਬਣ ਕੇ ਹਟ ਜੇ ਫੜਾਉਣੋਂ, ਆਪੇ ਭੁੱਖਾ ਮਰਦਾ ਕਿੱਥੋਂ ਆਊਗੀ ਰੋਟੀਆਂ ਉਹਨੂੰ, ਮੇਰੀ ਮੰਮੀ ਤੋਂ ਫੜ ਲਿਆ ਕਰੂਗਾ।
ਜੇ ਮਾਂ ਵੀ ਮੇਰੀ ਗੱਲ ਸੁਣ, ਜੇ ਬਾਪੂ ਜੀ ਘਰੇ ਹੋਇਆ ਤੇ ਬਾਪੂ ਜੀ ਦੇ ਹੁੰਦੇ ਤੋਂ ਆ ਗਈ ਤੇ ਫਿਰ ਜੇ ਆਪਾਂ ਕੁਛ ਕਿਹਾ ਤਾਂ ਬਾਹਲਾ ਵੱਡਾ ਕਲੇਸ਼ ਪਊਗਾ।
ਹਾਂ। ਹਾਂ। ਬਾਪੂ ਜੀ ਦੇ ਹੁੰਦੇ ਨਾ ਉਹਨੂੰ ਛੇੜਿਓ, ਬਾਪੂ ਜੀ ਦੇ ਹੁੰਦੇ ਨਾ ਉਹਨੂੰ ਛੇੜਿਓ, ਫਿਰ ਵੱਧ ਜਲੂਸ ਨਿਕਲੂਗਾ।
ਮਾਂ, ਉਹਦਾ ਐਂ ਵੀ ਨਹੀਂ ਪਤਾ, ਜੇ ਉਹਨਾਂ ਦੇ ਘਰੇ ਜਾ ਕੇ ਹੁਣ ਮੈਂ ਤੇ ਮੀਤ ਜਾ ਕੇ ਲਾਂਭਾ ਦੇ ਆਈ ਆਂ, ਤੁਹਾਡੇ ਤਾਂ ਗੋਡੇ ਦੁਖਦੇ, ਤੁਸੀਂ ਤਾਂ ਜਾ ਨਹੀਂ ਸਕਦੇ, ਮੈਂ ਤੇ ਜੇ ਮੀਤ ਜਾ ਵੀ ਵੜੀਆਂ, ਉਹ ਕਿਤੇ ਬਾਪੂ ਜੀ ਨੂੰ ਨਾ ਕਹਿ ਦੇ।
ਜਦੋਂ ਉਹ ਟੀਪਣ ਲਈ ਆਉਂਦੀ ਹੋ ਨਾ ਤੇ ਨਿਗਾਹ ਰੱਖਿਓ, ਮੂਹਰੇ ਵਗ ਜਾਓ।
ਹਾਂ, ਆਹ ਗੱਲ ਠੀਕ, ਆਹ ਗੱਲ ਠੀਕ।
ਐਂ ਕਰਿਓ, ਇਹ ਕਿਹੜਾ ਸਾਰਾ ਦਿਨ ਘਰੇ ਬੈਠਾ ਰਹਿੰਦਾ ਹੈ, ਇਹ ਤੋਂ ਅੱਖ ਜੀ ਬਚਾ ਕੇ ਵਗ ਜਾਓ।
ਹਾਂ, ਫਿਰ ਆਏ ਹੁਣ ਚਾਹ ਤੇ ਕੀ ਗੁੱਸਾ ਹੈ? ਚਾਹ 'ਚ ਕਿਹੜਾ ਹੁਣ ਅਸੀਂ ਕੁਛ ਪਾ ਕੇ ਦੇ ਦਾਂਗੇ?
ਜਦੋਂ ਘਰ ਖਰਾਬ ਕਰਨਾ ਹੈ, ਗੁੱਸੇ ਕਾਹਦੇ ਹੁੰਦੇ ਆ? ਆਹ ਨਾ ਨਾਲ ਖੀਰੇ ਜਵਾਕਾਂ ਨੂੰ ਰੋਟੀ ਨਾਲ ਚੀਰ ਕੇ ਦੇ ਦਿਆ ਕਰੋ ਸਾਰਿਆਂ ਨੂੰ, ਖਰਾਬ ਹੋਈ ਜਾਂਦੇ, ਇੰਨੇ ਮਹਿੰਗੇ ਭਾਅ ਦੇ ਲਿਆਏ ਹੋਗੇ। ਪਾ ਦੇ ਉੱਥੇ ਚਾਹ ਫਿਰ, ਹੁਣ ਮੇਰੇ ਕੀ ਸਾਰੇ ਆ ਭਾਈ, ਦੇਖਦੀ ਆ ਮੈਂ ਕੀ ਕਰੀ ਜਾਂਦਾਗਾ।
ਕੋਈ ਨਾ ਅੱਜ। ਚੰਗਾ ਮਾਂ।
ਮੈਂ ਹੀ ਛੇੜਦੀ ਆ ਦੁਬਾਰੇ, ਹੁਣ ਹੋਰ ਦੱਸ ਮੈਂ ਕੀ ਕਰਾਂ?
ਲੈ ਤਾਂ ਕੀ ਜਾਣੇ।
ਮੈਨੂੰ ਬਸ ਗਾਲਾਂ ਜਿਹੜੀਆਂ ਮੇਰੀਆਂ ਹਜੇ ਹੋਰ ਰਲੀਆਂ ਨੇ, ਹੋਰ ਛਿੱਤਰ ਖਾਣੇ ਨੇ ਮੈਂ ਉਹ ਤੋਂ ਤਾਂ ਮੈਂ ਹੋਰ ਛਿੱਤਰ ਖਾਣੇ ਨੇ ਜਿਹੜੇ ਮੇਰੀਆਂ ਗਾਲਾਂ ਅੱਗੇ ਨੀ ਮਾਂ ਭੈਣ ਛੱਡਦਾ ਸੀ ਨਾ, ਮੇਰੀ ਹੁਣ ਛੱਡਣੀ ਆ ਉਹਨੇ।
ਚਲ ਮਾਂ, ਮੈਂ ਤਾਂ ਚਾਹ ਪੀਣੀ ਹੈ।
ਬਸ ਹਕਾਰੇ ਬੰਦੇ ਦਾ ਕੀ ਇਲਾਜ ਹੁੰਦਾ, ਕੋਈ ਇਲਾਜ ਨਹੀਂ ਗੇ। ਮੈਂ ਦੇਖਦੀ ਆ ਕੀ ਕਰਦਾ ਹੈਗਾ।
ਹੈਪੀ।
ਓਏ ਆਇਆ ਬੰਟੂ, ਗਾਹਾਂ ਆਇਆ।
ਇੱਥੇ ਬੈਠਾ।
ਓਏ ਇੱਥੇ ਬੈਠਣੀ ਸੀ ਯਾਰ, ਤੈਨੂੰ ਪਤਾ ਬਾਪੂ ਕਹਿੰਦਾ ਸਾਰੀ ਕਣਕ ਰਮਾ ਕੇ ਆਈ। 2 ਦਿਨ ਹੋ ਗਏ, ਮੈਂ ਤਾਂ ਇੱਥੇ ਹੀ ਤੁਰਿਆ ਫਿਰਦਾ ਖੇਤ ਹੀ।
ਮਾੜੀ ਮੋਟੀ ਘਰ ਦੀ ਵੀ ਸਾਰ ਲੈ ਲਿਆ ਕਰ।
ਕੀ ਹੋ ਗਿਆ ਘਰੇ?
ਓ ਯਾਰ ਮੈਨੂੰ ਕਿਹੜਾ ਬੁੜੀਆਂ ਦੱਸਦੀਆਂ ਨੇ, ਉਹੀ ਗੱਲ ਘਰ ਦੀਆਂ ਗੱਲਾਂ ਬਾਹਰੋਂ ਪਤਾ ਲੱਗਦੀਆਂ ਨੇ।
ਘਰ ਦੀਆਂ ਗੱਲਾਂ ਬਾਹਰੋਂ ਪਤਾ ਲੱਗਦੀਆਂ? ਤੂੰ ਗੋਲ ਮੋਲ ਜੀ ਗੱਲ ਨਾ ਕਰ, ਮੈਨੂੰ ਸਹੀ ਗੱਲ ਦੱਸ ਕੀ ਕਹਾਣੀ ਹੈ।
ਓ ਯਾਰ ਮੈਂ ਤਾਂ ਹੁਣ ਮੇਰੀ ਗੱਲ ਸੁਣ, ਕੱਲ ਤਾਂ ਮੇਰਾ ਸਾਰਾ ਦਿਨ ਵਿਆਹ 'ਚ ਲੰਘ ਗਿਆ।
ਹਾਂ।
ਤੇ ਅੱਜ ਮੈਂ ਉਧਰੋਂ ਪਿੰਡ 'ਚੋਂ ਆਉਂਦਾ ਸੀਗਾ, ਉਹ ਬਲਕਰਨੇ ਵਰਗੇ ਟੱਕਰ ਗਏ।
ਹੂੰ, ਅੱਛਾ।
ਕਹਿੰਦੇ ਕੀ ਗੱਲ?
ਪਿਓ ਨੂੰ ਕਹਿੰਦਾ ਅੱਡ ਕਰਤਾ। ਮੈਂ ਕਿਹਾ ਪਿਓ ਨੂੰ ਅੱਡ ਕਰਤਾ, ਕਿਹਦੀ ਗੱਲ ਕਰੀ ਜਾਂਦਾ? ਕਹਿੰਦਾ ਲੈ ਬੰਤ ਨੇ ਤਾਂ ਟਿਫਨ ਲਵਾ ਰੱਖਿਆ, ਕਹਿੰਦਾ 2 ਦਿਨ ਹੋ ਗਏ ਟਿਫਨ ਜਾਂਦਾ ਉਹਦਾ ਕਹਿੰਦਾ।
ਬੋਲ।
ਉਹ ਮੈਂ ਕਿਹਾ ਯਾਰ ਕਿਉਂ ਝੇਡਾਂ ਕਰੀ ਜਾਂਦਾ? ਮੁੜ ਕੇ ਉਹ ਕਹਿੰਦਾ ਨਹੀਂ, ਕਹਿੰਦਾ ਸੱਚੀ, ਕਹਿੰਦਾ ਤੁਸੀਂ ਕਹਿੰਦਾ ਹੁਣ ਉਹਨੂੰ ਜਦੋਂ ਬੁੜਾ ਹੋ ਗਿਆ ਅੱਡ ਕਰਤਾ। ਉਹ ਮੈਂ ਕਿਹਾ ਭਰਾਵਾ ਐਡੀ ਸਾਡੀ ਕਿੱਥੇ ਜ਼ਰੂਰਤ ਆ।
ਅਸੀਂ ਸਾਡੀ ਜ਼ਰੂਰਤ ਕਿੱਥੇ ਆ ਵੀ ਅਸੀਂ ਬਾਪੂ ਨੂੰ ਅੱਡ ਕਰ ਦਾਂਗੇ? ਠੀਕ ਹੈ, ਬਾਪੂ ਸਾਨੂੰ ਨੀ ਭੁੱਖਾ ਨਹੀਂ ਮਾਰ ਦੂ ਸਾਰੀ ਉਮਰ ਨਾ ਸਾਤੋਂ ਕੁਛ ਕਹਾਵੇ।
ਉਹੀ ਤਾਂ ਗੱਲ ਆ।
ਸਾਡੇ ਬਾਪੂ ਦਾ ਸੁਭਾਅ ਨਹੀਂ ਪਤਾ ਕਿ ਕਿੱਡਾ ਅੜਬਾ ਉਹਦਾ।
ਪਤਾ ਨਹੀਂ, ਕਹਿੰਦੇ ਭਾਈ 2 ਦਿਨ ਹੋ ਗਏ। ਉਹ ਕਹਿੰਦਾ ਛਿੰਦਰ ਭਾਬੀ ਕਿ ਉਧਰੋਂ ਟਿਫਨ ਲੱਗਿਆ ਹੋਇਆ। ਮੈਂ ਕਿਹਾ ਯਾਰ ਹੈ ਸਾਨੂੰ ਪਤਾ ਨਹੀਂ ਹੈਗਾ। ਉਹ ਮੈਨੂੰ ਐ ਲੱਗਦਾ ਵੀ ਬਾਪੂ ਕੋਈ ਨਵਾਂ ਸੱਪ ਹੀ ਕੱਢੂ ਹੁਣ ਯਾਰ, ਇਹ ਕੀ ਹੋ ਗਿਆ ਦੱਸ ਲੈ ਘਰੋਂ ਰੋਟੀ ਕਹਿੰਦੇ।
ਉਹ ਮੇਰੀ ਗੱਲ ਤਾਂ ਸੁਣ ਲੈ ਫਿਰ, ਤੂੰ ਹਰਪ੍ਰੀਤ ਨਾਲ ਤੇ ਉਹਨਾਂ ਮੀਤ ਨਾਲ ਗੱਲ ਕਰ ਲੈ। ਤੈਨੂੰ ਐ ਨੀ ਪਤਾ, ਇਹ ਤਾਂ ਬਾਪੂ ਦਾ ਆਪਣਾ ਤਾਂ ਇਹ ਤਾਂ ਐ ਨੀ ਪਤਾ ਸਾਰੀ ਚੱਕ ਕੇ ਜ਼ਮੀਨ ਜੀ ਪੁੱਠੇ ਪਾਸੇ ਚੱਲ ਪਿਆ, ਗੁਰਦੁਆਰੇ ਨਾਲ ਵਾਧੂ ਇਹ ਸਾਰਾ ਟੱਬਰ ਭੁੱਖਾ ਮਰਾਂਗੇ। ਇਹਨੂੰ ਹੋਏ ਤਾਂ ਟੀਫਨ ਹੀ ਲਵਾਉਂਦਾ, ਕੱਲੇ ਟੀਫਨ ਨੂੰ ਰੋਣਾ ਤੂੰ। ਮੈਂ ਤੈਨੂੰ ਦੱਸਤਾ ਵੀ ਜਮੀ ਭੁੱਖੇ ਮਾਰ ਦੂ। ਨਾ ਇਹਦੇ ਤੋਂ ਨਾ ਇਹਦੋਂ ਆਪਾਂ ਕੋਈ ਪੁੱਛ ਸਕਦੇ ਹਾਂ। ਜੋ ਤਿੰਨ ਤਿੰਨ ਦੋ ਦੋ ਹਜ਼ਾਰ ਰੁਪਇਆ ਰੋਟੀ ਤੇ ਖਰਚ ਕਰਨ ਲੱਗ ਗਿਆ ਇਹ, ਤੇ ਸਾਹਮਣਾ ਬਣ ਜੂ ਰੁਪਈਆਂ ਦਾ, ਨਾ ਤੂੰ ਪੁੱਛਣ ਜੋਗਰਾ ਕੁਛ। ਇਹਨਾਂ ਬਰਾਦਰ ਆ ਗਿਆ ਬੁੜੀਆਂ, ਇਹਨੂੰ ਅਕਲ ਨਹੀਂ ਬਕਲ ਨਹੀਂ। ਠੀਕ ਹੈ, ਚੁੱਪ ਕਰਕੇ ਵੀ ਤੁਸੀਂ ਰੋਟੀਆਂ ਤੁਹਾਨੂੰ ਦੱਸ ਜਿਹੇ ਜੀ ਉਹ ਮੰਗਦਾ ਤੱਤੀ ਠੰਡੀ ਉਹੀ ਦੇ ਦਿਆ ਕਰੋ।
ਉਹ ਮੈਂ ਤਾਂ ਨਾ ਮੀਤ ਨੂੰ 20 ਵਾਰੀ ਸਮਝਾਇਆ ਹੋਇਆ। ਇੱਕ ਇਹਦੀ ਆਦਤ ਹੈ ਮੀਤ ਦੀ, ਇਹ ਪਹਿਲਾਂ ਐ ਪੁੱਛਦੀ ਹੁੰਦੀ ਹੈ ਰੋਟੀ ਖਾਏਗਾ, ਵੀ ਜੇ ਕੋਈ ਬਾਪੂ ਆਉਂਦਾ ਉਹਦੇ ਕੋਲ ਰੋਟੀ ਪਾ ਕੇ ਲੈ ਜਾ।
ਪਾ ਕੇ ਲੈ, ਪੁੱਛਣਾ ਹੀ ਕੀ ਗੱਲ ਹੈ ਵੀ ਜਦੋਂ ਕਹਾਉਂਦੀ ਨਹੀਂ ਇਹ।
ਪੁੱਛਣ ਵਾਲੀ ਕੀ ਗੱਲ ਹੈ ਵੀ ਉਹਨੂੰ ਤਾਂ ਮੌਕਾ ਹੀ ਨਾ ਦੋ, ਉਹਨੂੰ ਤਾਂ ਮੌਕਾ ਮਿਲ ਗਿਆ ਤਾਂ ਬਹਾਨੇ ਭਾਲਦਾ ਰਹਿੰਦਾ।
ਉਹ ਯਾਰ ਹੁਣ 20 ਵਾਰੀ ਤਾਂ ਆਪਣੇ ਨਾਲ ਹੋ ਗਈ, ਠੀਕ ਹੈ। ਜਦੋਂ ਮਾਂ ਨਾਲ ਠੰਡੀ ਰੋਟੀ ਫੜਾ ਦਿੰਦੀ ਸੀ ਜਾਂ ਕਿਤੇ ਬਾਜਰੇ ਦਾ ਆਟਾ ਨਹੀਂ ਗੁੰਨਦੀ ਸੀ ਤਾਂ ਆਪਾਂ ਲੜਾਈ ਕਰ ਲੈਂਦਾ ਹੁੰਦਾ। ਉਹ ਤਾਂ ਡਰਦੇ ਡਰਦੇ ਸਾਰਾ ਟੱਬਰ ਤਾਂ ਜਿਹੜਾ ਭਾਂਤਾ ਮੱਕੀ ਦੀ ਰੋਟੀ ਮਾਰਦਾ ਤਾਂ ਮੱਕੀ ਦੀ ਦਿੰਦੇ ਉਹਨੂੰ, ਬਾਜਰੇ ਦੀ ਮਾਂ ਦਾ ਬਾਜਰੇ ਦੀ ਦਿੰਦੇ ਆ। ਹੁਣ ਇਹਨਾਂ ਨੂੰ ਇਹ ਅੱਜ ਕੱਲ੍ਹ ਦੀਆਂ ਹੁਣ ਇਹ ਹੁਣ ਨਵੀਆਂ ਆ ਕੇ ਆਡਾ ਹੋ ਕੇ ਹੁਣ ਇਹਨਾਂ ਨੂੰ ਪਕਾਉਣੀਆਂ ਔਖੀਆਂ ਹੁੰਦੀਆਂ ਹੋਣਗੀਆਂ, ਇਹ ਹੋਰ ਬੂੜੇ ਪੱਕਣਗੇ ਕੋਈ।
ਉਹ ਯਾਰ ਕੀ ਕੀਤਾ ਐ? ਮੇਰੀ ਗੱਲ ਸੁਣ, ਮੈਂ ਤਾਂ ਹੁਣ ਘਰ ਨੂੰ ਜਾਣਾ, ਠੀਕ ਹੈ, ਤੇ ਅੱਜ ਉਧਰ ਭੋਗ ਤੇ ਵਗ ਗਿਆ ਹੋਊਗਾ ਅੱਵਲ ਤਾਂ ਉਹ ਘਰੇ ਕੋਈ ਹੋਣਾ ਨਹੀਂ।
ਹਾਂ।
ਮੈਂ ਜਾ ਕੇ ਮੀਤ ਨੂੰ ਪੁੱਛਦਾ ਵੀ ਗੱਲ ਕੀ ਹੈ, ਨਾਲੇ ਤਾਂ ਗੱਲ ਦਾ ਪਤਾ ਲੱਗ ਜੂਗਾ, ਨਾਲੇ ਤੂੰ ਵੀ ਜੇ ਪਾਣੀ ਲੱਗ ਗਿਆ ਸ਼ਾਮ ਨੂੰ ਘਰੇ ਜਾਈ, ਹਰਪ੍ਰੀਤ ਨੂੰ ਵੀ ਸਮਝਾ ਦੀ, ਭਾਬੀ ਨੂੰ ਵੀ ਭਈ ਉਹ ਆਉਂਦਾ ਉਹਨੂੰ ਚਾਹ ਪਾਣੀ ਰੋਟੀ ਪਾਣੀ ਟਾਈਮ ਤੇ ਦੇ ਦਿਆ ਕਰੋ। ਉਹਦੀ ਆਦਤ ਆ ਨਾ ਤਾਂ ਉਹ ਮੰਗੇ, ਠੀਕ ਹੈ, ਉਹਨੂੰ ਵੀ ਜੇ ਤਾਂ ਮਿਲ ਗਈ ਠੀਕ ਹੈ, ਨਹੀਂ ਉਹ ਟਿੰਡਰ ਕੇ ਤੁਰ ਜਾਂਦਾ ਹੁੰਦਾ। ਵੀ ਹੁਣ ਸੁਭਾਅ ਦਾ ਪਤਾ ਹੀ ਹੈ ਉਹਦਾ ਵੀ ਅੜਬਾ।
ਪਤਾ ਹੀ ਆ ਹੁਣ ਆਪਣਾ ਅੜਬ ਸੁਭਾਅ ਦਾ, ਜੋ ਪਤਾ ਪਤਾ ਜਿਹੜੀ ਗੱਲ ਦਾ ਪਤਾ ਉਹ ਤੋਂ ਤਾਂ ਬਚੋ। ਇਹਨਾਂ ਨੂੰ ਸਮਝਾਉਣਾ ਮੈਂ ਅੱਗੇ ਕੋਈ ਨਾ। ਅਗਰ ਹੁਣ ਮੇਰਾ ਕਣਕ ਦਾ ਕਿਆਰਾ ਜਿਹਾ ਰਹਿ ਗਿਆ, ਹੁਣ ਤਾਂ ਮੈਂ ਜਾਣ ਦਾ ਹੱਥ ਨਹੀਂ ਆਉਂਗਾ ਹੁਣ ਮੈਂ। ਕੋਈ ਨਾ ਕਰ ਲੂੰਗਾ।
ਉਹ ਕੀ ਯਾਰ ਉਹੀ ਗੱਲ ਆ, ਲੋਕ ਬਣਾ
ਜੇ ਹੁਣ ਇਧਰੋਂ ਛੱਡ ਕੇ ਜਾਣਾ ਤੇ ਐ ਨਹੀਂ ਪਤਾ ਉਹਦਾ ਖੇਤ ਗੇੜਾ ਮਾਰ ਲਿਆ, ਫੇਰ ਆ ਕੇ ਗਾਲਾਂ ਦੇਊਗਾ।
ਉਹ ਉਹਨੇ ਤਾਂ ਬਹਾਨਾ ਭਾਲਣਾ, ਉਹਨੂੰ ਤਾਂ ਮੌਕਾ ਚਾਹੀਦਾ ਕਿਤੇ।
ਹਾਂ ਹਾਂ, ਠੀਕ ਹੈ,
ਚੱਲ ਕੋਈ ਨਾ, ਤੂੰ ਪਾਣੀ ਲਾ ਕੇ ਆ ਜੀ, ਤੇ ਜੇ ਮੇਰਾ ਪੁੱਛਿਆ ਉਹਨੂੰ ਐਂ ਕਹਿਦੀ ਵੀ ਉਹ ਤਾਂ ਗਾਈ ਦੇਖਣ ਗਿਆ ਹੋਇਆ, ਜੇ ਖੇਤ ਨੂੰ ਆਇਆ ਉਹ।
ਠੀਕ ਹੈ, ਕੋਈ ਨਾ ਕਹਿ ਦੂੰ ਮੈਂ। ਨਾ ਨਾ, ਕੋਈ ਨਾ ਕੋਈ ਨਾ।
ਚੱਲ ਠੀਕ ਹੈ।
ਲੈ ਇਹਦਾ ਯਾਰ ਹੋਰ ਹੀ ਬੁੜੀਆਂ ਨੇ ਪੰਗਾ ਕਰਤਾ। ਇਹ ਗੱਲ ਮਾੜੀ ਮੋਟੀ ਨਹੀਂ ਗੱਲ, ਇਹ ਪੂਰੀ ਵੱਡੀ ਹੈ ਗੱਲ। ਠੀਕ ਹੈ, ਜੇ ਬਾਪੂ ਰੁੱਸ ਗਿਆ, ਬਾਪੂ ਸਾਰੇ ਟੱਬਰ ਤੋਂ ਨਹੀਂ ਮਾਣ ਤੇ ਹੋਊ ਪੁੱਠਾ ਕੰਮ ਹੀ ਇਹ। ਅੱਜ ਦਾ ਟੀਵਨ ਲਵਾਉਂਦਾ, ਜੇ ਕਿਤੇ ਜ਼ਮੀਨ ਨੂੰ ਹੱਥ ਪਾ ਲਿਆ ਨਾ ਉਹਨੇ ਤੇ ਉਹਦਾ ਇਹੋ ਜਿਹਾ ਅੜਬ ਸੁਭਾਅ ਉਹਦਾ, ਸਾਰੀ ਜ਼ਮੀਨ ਐ ਨਹੀਂ ਪਤਾ ਗੁਰਦੁਆਰੇ ਨਾਲ ਵਾ ਦੇ। ਇਹਦਾ ਬੁੜੀਆਂ ਇਹਨੂੰ ਤਾਂ ਸਮਝਾਉਣਾ ਪਊਗਾ।
ਲੈ ਕੁੜੀ ਵੀ ਮੌਕੇ ਨੇ ਆ ਗਈ।
ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਮੈਂ ਨਾ ਅੱਜ ਲੇਟ ਹੋ ਗਈ ਰੋਟੀ ਨੂੰ।
ਚੱਲ ਕੋਈ ਨਹੀਂ, ਕੋਈ ਖਾਸ ਗੱਲ ਨਹੀਂ ਲੇਟਾ। ਮੈਂ ਨਾ ਕਣਕ ਜਿਹਾ ਹੱਥ ਮਾਰਦਾ, ਮੈਂ ਦੇਖਾਂ ਜੇ ਸੁੱਕੀ ਹੋਈ ਮੈਂ ਗੱਟਾ ਲਈ ਜੇ ਤੂੰ ਬਣਾ ਇਹੀ ਪਿਆ ਲਈ ਆਪਣੀ, ਇਹਦੀਆਂ ਰੋਟੀਆਂ ਬਣਾਇਆ ਕਰ। ਦੂਜੀ ਕਣਕ ਦੀਆਂ ਰੋਟੀਆਂ ਜਾਂ ਆਹ ਖਾਂਦਾ ਸੀ ਨਾ ਪਹਿਲਾਂ ਧੋਤੀ ਹੋਈ ਦੀਆਂ, ਉਹ ਮੈਨੂੰ ਮਾੜਾ ਜਿਹਾ ਐਂ ਜੇ ਲੱਗਿਆ ਇਹ ਕੁਦਰਤ ਤੋਂ ਉਹ ਜੇ ਮੈਂ ਦੇਖਾਂ ਗਿੱਲੀ ਜੀ ਹੋਈ ਪਈ ਹੈ, ਮਾੜਾ ਜਿਹਾ ਹੱਥ ਮਾਰ ਕੇ ਦੇਖਦਾ, 2 ਮਿੰਟ ਬਣਾ ਲਈ।
ਗਿੱਲੀ ਆ ਬਾਪੂ ਥੋੜੀ ਜੀ। ਐਂ ਕਰ ਫਿਰ, ਮੈਂ ਕੱਲ ਨੂੰ ਲੈ ਜਾਊਂਗੀ, ਅੱਜ ਦੀ ਧੁੱਪ ਲੱਗ
ਚੱਲ ਅੱਜ ਦਾ ਦਿਨ ਹੋਰ ਇਹ ਹੱਥ ਮਾਰ ਦੇਣਾ।
ਹਾਂ।
ਫਿਰ ਉਹ ਕਰਦੇ ਹਾਂ।
ਹਾਂ, ਮੈਂ ਕੱਲ ਨੂੰ ਲੈ ਜਾਊਂ ਇਹ ਕਣਕ ਦਾ ਗੱਟਾ ਭਰ।
ਚੱਲ ਕੱਲ ਨੂੰ ਲੈ ਜਾਇਆ ਕਰ ਫਿਰ ਰੋਟੀ ਮੇਰੇ ਹੁੱਤ ਤੇਰਾ ਟੀਵਨ।
ਹਾਂ, ਉੱਥੇ ਧਰ ਦਿੰਨੀ ਆ।
ਉੱਥੇ।
ਆਹ ਕੀ ਕਣਕ ਦਾ ਕੋਲੇ ਗੱਟਾ ਧਰੀ ਬੈਠੇ ਹੋ?
ਗੱਟਾ ਹੁਣ ਕਣਕ ਦਾ ਮੈਂ ਵੀ ਧੋਤੀ ਹੋਈ ਖਾਊਂ, ਮੈਂ ਦੂਜੀ ਕਿਉਂ ਖਾਊਂਗਾ? ਮੇਰਾ ਵੀ ਕਣਕ ਸੀਰ ਆ।
ਮੈਂ ਮਰ ਜਾ, ਧੋਤੀ ਹੋਈ ਖਾਵੇਂਗਾ? ਮੈਂ ਤਾਂ ਗਿੱਟੇ ਗੋਡੇ ਘੜੀਸ ਘੜੀਸ ਮਸਾਂ ਧੋਤੀ ਆ।
ਮੈਂ ਵੀ ਗਿੱਟੇ ਗੋਡੇ ਘੜੀਸ ਘੜੀਸ ਲਿਆ ਖੇਤੋਂ ਬਣਾ ਕੇ ਨੂੰ ਢੋਲ ਭਰੇ ਨਾ।
ਬਣਾ ਕੇ ਜੇ ਕੁੜੀ ਨੂੰ ਦੇਣੀ ਹੈ ਤਾਂ ਢੋਲ ਚੋਂ ਦੇ ਦੇ ਕਣਕ।
ਮੈਂ ਕਿਹੜਾ ਉਹ ਕਿਉਂ ਦੇ ਢੋਲ ਚੋਂ?
ਬਾਹਲਾ ਨਾ ਚੰਬੜੀ ਜਾ ਨਾਲ।
ਮੈਂ ਢੋਲ ਚੋਂ ਵੀ ਲਊਂਗੀ ਸਮੇਂ ਦੀ, ਇਹ ਵੀ ਭਰੂੰਗਾ ਮੈਂ ਆਪਦੇ।
ਭਰੇਗਾ ਕਿਵੇਂ ਇਸੇ
ਦੋ ਬੱਚੇ ਧੋਤੇ ਨੇ, ਇੱਕ ਸਾਡਾ ਇੱਕ ਤੁਹਾਡਾ ਆਪਦਾ ਬਸ।
ਨਾਲੇ ਇਹ ਮੈਂ ਭਰਨ ਨਹੀਂ ਦਿੰਦੀ ਹੈਗੀ।
ਕੁੜੀਏ ਤੂੰ ਮੇਰਾ ਟੀ ਬੰਦਾ ਉੱਥੇ ਤੂੰ ਜਾ ਕੇ ਕੰਮ ਕਰ, ਇਹਨੂੰ ਮੈਂ ਦੇਖਦਾ ਪਤਾ ਕੀ ਕਰਦੀ ਹੈ ਬੰਦੇ।
ਆਏ ਤੂੰ ਕਿਵੇਂ ਦੇਖਦਾ ਮੈਨੂੰ?
ਮੈਂ ਦੇਖਦਾ ਤੈਨੂੰ ਕਰਦਾ ਕੀ ਕਰਦੀ ਤੂੰ। ਹਜੇ ਇਹ ਗਿੱਲੀ ਹੈ, ਮੈਂ ਗੱਟਾ ਭਰਨਾ ਨਹੀਂ। ਜਦੋਂ ਸੁੱਕੀ ਨਾ ਸਵੇਰੇ ਮੈਂ ਗੱਟਾ ਭਰੂ। ਤੂੰ ਇੱਥੇ ਉੱਥੇ ਪੈਰ ਧਰੀ, ਜਦੋਂ ਮੈਂ ਐ ਲਕੀਰ ਵਗਦੀ ਨਾ ਇੱਥੇ, ਇੱਥੋਂ ਲਕੀਰ ਵਗਦੀ, ਇਹਨੂੰ ਅੰਦਰ ਹੋਈ ਮਾੜਾ ਜਿਹਾ ਜਗ੍ਹਾ, ਫੇਰ ਮੈਂ ਤੈਨੂੰ ਪੁੱਛੂ ਵੀ ਤੂੰ ਕੀ ਗੱਟਾ ਭਰਾਉਣੀ ਹੈ ਕਿ ਤੂੰ ਆਪੇ ਮੂੰਹ ਬੰਨ ਕੇ ਨੱਚ ਕਾਮੇ।
ਕੀ ਹਾਲ
ਕਰਾਵੇਂ ਕਿ ਜਿਹਨੇ ਨਹੀਂ ਕੰਮ ਕਰਾਉਣਾ ਲੋਕਾਂ ਦਾ ਹੁਣ।
ਕਰਾਉਣਾ ਹੈਗਾ।
ਹਾਂ, ਵਗ ਜਾ ਇੱਥੋਂ।
ਤੇਰਾ ਛੇਤੀ ਢਿੱਡ ਵੀ ਦੁਖਣ ਲੱਗ ਗਿਆ।
ਮਹਾ ਵਗ ਜਾ ਤੈਨੂੰ ਕਹਿੰਦਾ।
ਜਦੋਂ ਟੀਪਣ ਲਾਇਆ ਸੀ, ਜਦੋਂ ਮੈਂ ਕਿਹਾ ਸੀ, ਉਦੋਂ ਗੱਲ ਚੰਗੀ ਨੀ ਲੱਗੀ।
ਮਹਾ ਵਗ ਜਾ।
ਵਗ ਜਾ।
ਵਗ ਜਾ।
ਮਾਰੀ ਜਾਂਦਾ ਸਾਰਾ ਦਿਨ ਆਪਦੀਆਂ ਖੱਚਾਂ।
ਕੋਈ ਨਹੀਂ, ਤੂੰ ਹਟਾ ਹੀ ਮਾੜਾ। ਹਜੇ ਤਾਂ ਗੱਲ ਆ ਕੁੜੀ ਵਾਲੀ ਗਿੱਲੀ ਹੈ ਥੋੜੀ ਜਿਹੀ, ਸੁੱਕ ਜਾਂਦਾ ਇੱਕ ਦਿਨ ਹੋਰ ਸੁੱਕ ਜਾਂਦਾ ਬਸ। ਫਿਰ ਚੱਕ ਕੇ ਫਿਰ ਰੱਖਣੀ ਆ ਕਿੱਥੇ? ਚੱਕ ਕੇ ਪਾਉਣਗੇ ਧੁੱਪੀ, ਉਧਰ ਪਾ ਦੇਣੀ, ਆਪਾਂ ਉਧਰੋਂ ਪਾ ਲਾਂਗੇ। ਕੀ ਖਾਸ ਗੱਲ ਹੈ? ਚਲੋ ਦੋ ਬੁਰਕੇ ਟੁੱਕਰੀਆਂ ਖਾਈਏ, ਕੁੜੀ ਤਾਂ ਧਰ ਗਈ ਉੱਥੇ।
ਆ ਨਾ ਲਾ ਮੀਤ, ਦੂਜਾ ਲਾ।
ਲੈ ਵੇਖੀ, ਮੈਨੂੰ ਤਾਂ ਆਹ ਵਧੀਆ ਲੱਗਦਾ।
ਲੈ ਜੀਟੀਵੀ ਲਾ।
ਕੁੜੇ ਇੱਥੇ ਹੀ ਬੈਠੇ ਹੋ ਤੁਸੀਂ ਸਿਰ ਜੋੜੀ।
ਕੀ ਹੋ ਗਿਆ ਮਾਂ?
ਨਹੀਂ ਤੁਸੀਂ ਤਾਂ, ਮੈਂ ਤੁਹਾਡੇ ਨਾਲ ਕੀ ਰਲ ਕੇ ਚੱਲਾਂ ਨਹੀਂ ਮੈਂ ਤਾਂ। ਤੁਸੀਂ ਤਾਂ ਬਾਹਰ ਜਦੋਂ ਕੋਈ ਲੜਾਈ ਪੜਾਈ ਹੁੰਦੀ ਹੈ ਜਮਾਂ ਬਿੜਕੀ ਨਹੀਂ ਲੈਂਦੀਆਂ, ਭਾਵੇਂ ਮੈਨੂੰ ਖੁੰਡਾ ਮਾਰ ਕੇ ਮਾਰ ਦੇ ਮੇਰੇ ਸਿਰ 'ਚ।
ਹਾਏ ਹਾਏ, ਅੱਜ ਕੀ ਹੋ ਗਿਆ ਮਾਂ?
ਅੱਜ ਕੀ ਹੋ ਗਿਆ? ਕਣਕ ਪਾਉਂਦਾ ਸੀਗਾ ਆਪਣੇ ਗੱਟੇ 'ਚ, ਕਹਿੰਦਾ ਛਿੰਦਰ ਨੂੰ ਦੇਣੀ ਹੈ ਕਣਕ।
ਉਹ ਤਾਂ ਮੈਂ ਸੋਨੂੰ ਤਾਂ ਦੱਸਿਆ ਸੀ, ਮੈਂ ਕਿਹਾ ਮਾਂ।
ਮੈਨੂੰ ਤਾਂ ਦੱਸਿਆ ਸੀ, ਫਿਰ ਮੈਨੂੰ ਤਾਂ ਹੁਣ ਉਹੀ ਗੱਲ ਹੈ, ਹਜੇ ਤਾਂ ਮਾੜੀ ਜੀ ਗਿੱਲੀ ਸੀ ਆਪਣੀ ਤਾਂ ਬਚਤ ਰਹੇਗੀ, ਨਹੀਂ ਆਪਾਂ ਤਾਂ ਇੱਧਰ ਸਿਰ ਜੋੜੀ ਬੈਠੀਆਂ ਸੀ, ਉਹ ਤਾਂ ਭਰ ਵੀ ਦਿੰਦਾ ਗੱਟਾ, ਹੱਥ ਚੋਂ ਕਿਵੇਂ ਖੋਹਦੇ। ਤੇ ਨਾਲੇ ਨਾ ਉਹ ਤਾਂ ਹੁਣ ਰੋਟੀ ਖਾਈ ਜਾਂਦਾ ਹੈਗਾ, ਤੇ ਉਹ ਛਿੰਦਰ ਜੀ ਨਾ ਟੀਪਨ ਧਰ ਕੇ ਮੁੜ ਗਈ, ਤੇ ਤੁਸੀਂ ਨਾ ਮਗਰਲੇ ਬਾਰ ਵਗ ਜਾਓ ਤੇ ਉਹਨੂੰ ਢਾਈ ਲਓ ਫੜ ਕੇ।
ਮਾਂ, ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਤੇਰੇ ਤਾਂ ਦੁਖਦੇ ਆ ਗੋਡੇ ਤੇ ਮਾਂ, ਮੇਰੀ ਗੱਲ ਸੁਣ।
ਆਈਂ ਦੀ ਜਾਓ, ਇਹਨੂੰ ਧਰ ਕੇ ਮੁੜ ਗਈ ਟੀਪਣ।
ਜਾ ਤਾਂ ਵੜਦੀਆਂ ਸੀ।
ਹਾਂ।
ਮੈਂ ਫੜ ਕੇ ਢਾਹ ਵੀ ਲਊ ਉਹਨੂੰ।
ਮੇਰੇ ਤਾਂ ਮਾਰਨ ਆਇਆ ਗਲ ਜਾਣਾ।
ਮਾਰਨ ਤਾਂ ਆਇਆ। ਮਾਂ, ਮੇਰੀ ਗੱਲ ਸੁਣ, ਜੇ ਉਹਨੇ ਬਾਪੂ ਜੀ ਨੂੰ ਦੱਸਤਾ ਫਿਰ ਮੂਹਰੇ ਤੈਨੂੰ ਹੋਣਾ ਪਊ।
ਕੋਈ ਨਹੀਂ, ਮੈਂ ਹੋ ਜੂ ਮੂਹਰੇ।
ਮੇਰੀ ਗੱਲ ਤਾਂ ਸੁਣੋ, ਉਦੋਂ ਨੂੰ ਉਹ ਟੱਪ ਜੂ, ਆ ਜਾ ਫਿਰ।
ਭੱਜ ਲੈ।
ਭੱਜ ਕੇ ਜਾਓ, ਭੱਜ ਕੇ ਰਾਜੋ ਨਾਲ। ਉਹ ਤਾਂ ਗਲਾਕੜ ਆ, ਇੱਥੇ ਆਈਂ ਦੀ ਪਤਾ ਬਰਸੀਨ ਕੋਲ ਕਿਸੇ ਕੋਲ ਖੜ ਗਈ ਹੋਵੇ। ਇੱਥੇ ਬੁੜੀ ਜੀ ਬਰਸੀਨ ਵੱਢੀ ਜਾਂਦੀ ਸੀ ਇੱਕ।
ਕਿੱਧਰ ਦੀ ਚੱਲ ਗਏ?
ਇੱਧਰ ਦੀ ਜਾਓ।
ਇੱਧਰ ਦੀ ਕੰਧ ਟੱਪ ਕੇ ਜਾ ਵੜਦੀਆਂ।
ਹਾਂ, ਭੱਜ। ਹੇ ਮਹਾਰਾਜ, ਜੇ ਖਬਰਾਂ ਹੀ ਗੱਲ ਲੋਟ ਆ ਜੇ। ਨੀ ਵਾਗਰੂ ਵਾਗਰੂ ਨੀ, ਘਰ ਖਰਾਬ ਹੋਈ ਜਾਂਦਾ, ਕੀ ਇਲਾਜ ਬਣਾਵਾਂ? ਕਹਿੰਦੇ ਘਰ ਦਾ ਜਾਨ ਮੁਲਕ ਦੀ ਹਾਸੀ, ਉਹ ਗੱਲ ਹੋਈ ਪਈ ਹੈ, ਕੀ ਇਲਾਜ ਬਣਾਈਏ?
ਪਹਿਲਾਂ ਤਾਂ ਨਾ ਮੈਂ ਜਾ ਕੇ ਘਰੋਂ ਭੋਲੇ ਨੂੰ ਭੇਜਾਂ, ਕਣਕ ਲਈ ਜਾਊਗਾ ਗਿੱਲੀ ਗੁੱਲੀ, ਮੈਂ ਤਾਂ ਘਰੇ ਸੁਕਾ ਲੂੰ। ਬਾਪੂ ਦਾ ਸੁਭਾਅ ਤਾਂ ਵਧੀਆ, ਉਹ ਆਪ ਨਹੀਂ ਬੁੜੀ ਕਿਸੇ ਕੰਮ ਦੀ, ਉਹ ਤਾਂ ਐ ਨਹੀਂ ਪਤਾ ਮਕਰਾ ਦੇ ਬਾਪੂ ਨੂੰ ਹੈਂ, ਪਰ ਬਾਪੂ ਨੇ ਤਾਂ ਕੀ ਮੁੱਕਰਨਾ, ਆਪ ਹੀ ਨਹੀਂ ਚੱਜ ਦੀਆਂ। ਐ ਨਹੀਂ ਪਤਾ ਉੱਥੇ ਹੁਣ ਤਾਂ ਧੋਤੀ ਹੋਈ ਕਣਕ ਮਿਲਦੀ ਆ, ਕਿਤੇ ਢੋਲ ਚੋਂ ਗੱਟਾ ਭਰ ਦੇਣ। ਚੱਲ ਪਹਿਲਾਂ ਭੋਲੇ ਨੂੰ ਭੇਜਦੀ ਆ ਜਾ ਕੇ। ਨਹੀਂ ਆ ਕੇ ਫਿਰ ਰੌਲਾ ਪਾਉਂਦਾ।
ਰੁਕ।
ਹਾਂ।
ਮੇਰੀ ਗੱਲ ਸੁਣ ਕੇ ਜਾ।
ਸੁਣਾ।
ਮੇਰੀ ਗੱਲ ਸੁਣ, ਤੂੰ ਸਾਡੇ ਭਾਈ ਟਿਫਨ ਨਾ ਫੜਾਉਣ ਆਇਆ ਕਰ।
ਮੇਰੀ ਗੱਲ ਸੁਣ, ਮੈਨੂੰ ਤਾਂ ਤਾਏ ਨੇ ਆਖਿਆਗਾ, ਮੈਂ ਤਾਂ ਭਾਈ ਟਿਫਨ ਫੜਾਊ, ਤਾਇਆ ਜਵਾਬ ਦੇ ਦੇ ਮੈਂ ਹਟ ਜੂ।
ਕਿਉਂ ਐ ਕਿਵੇਂ ਫੜਾਏਂਗੀ? ਕੱਲ ਨੂੰ ਤੂੰ ਕੁਛ ਹੋਰ ਕਹੇਂਗੀ। ਸਾਡੇ ਘਰੇ ਨਾ ਆਇਆ ਕਰ ਟਿਫਨ ਟੁਫਨ ਚ ਲੈ ਕੇ, ਠੀਕ ਆ ਨਾ? ਤੁਰਦੀ ਲੱਗ ਇੱਥੋਂ।
ਟੇਕ ਜਾ, ਟੇਕ ਜਾ, ਜੇ ਮਾਰਿਆ ਨਾ ਕੰਨ ਤੇ ਤੂੰ ਉਹਦੇ ਚ ਜਾ ਡਿੱਗੇਗੀ। ਪਾਸੇ ਰਹਿ ਮੈਂ ਇੱਥੋਂ।
ਲੈ, ਐਂ ਕਿਵੇਂ ਮਾਰੇਗੀ?
ਮੇਰੇ ਨਹੀਂ ਤੂੰ ਵੱਧ ਘੱਟ ਜਾਣਾ ਬੋਲ, ਚੁੱਪ ਕਰਕੇ ਖੜ ਜਾ।
ਕਿਵੇਂ ਮਾਰੇਗੀ ਤੂੰ? ਨਹੀਂ, ਤੂੰ ਵੀ ਚੁੱਪ ਕਰਕੇ ਖੜ ਜਾ, ਤੇਰਾ ਮਤਲਬ ਨਹੀਂ ਸਾਡੇ ਬਾਪੂ ਨੂੰ ਵਿਗਾੜਨ ਦਾ।
ਕਿਉਂ ਬਾਪੂ ਨੂੰ ਮੈਂ ਕੀ ਵਿਗਾੜਦੀ ਆਂ? ਮੇਰੇ ਤਾਂ ਪਿਓਆਂ ਵਰਗਾ ਹੈਗਾ। ਐਡੇ ਨਖਰੇ ਵਾਲੀਆਂ ਤੁਸੀਂ ਬਾਪੂ ਨੂੰ ਘਰੇ ਰੱਖਦੀਆਂ। ਬਾਪੂ ਕੋਲੇ ਮੈਂ ਹੀ ਨਹੀਂ ਆਈ ਸੀ ਵੀ ਟਿਫਨ ਲਵਾ ਲੈ, ਬਾਪੂ ਮੇਰੇ ਕੋਲੇ ਗਿਆ ਸੀਗਾ ਪੈਸੇ ਲੈ ਕੇ।
ਨਹੀਂ, ਤੂੰ ਤਾਂ ਪੈਸਿਆਂ ਦੀ ਮਾਰੀ ਨੇ ਨਾ ਲੈ ਲੈ ਪੇਪੇ ਹੋ ਕੇ ਕਹਿਤਾ ਹੋਊਗਾ।
ਮੈਂ ਕੋਈ ਨਹੀਂ ਕਿਹਾ, ਮੈਂ ਤਾਂ ਜਾਣਦੀ ਵੀ ਨਹੀਂ ਸੀਗੀ ਵੀ ਤੁਸੀਂ ਰੋਟੀ ਨਹੀਂ ਦਿੰਦੀਆਂ। ਮੈਨੂੰ ਕੀ ਪਤਾ ਸੀਗਾ? ਮੇਰੇ ਕੋਲੇ ਤਾਂ ਬਾਪੂ ਮਣ ਮਣ ਰੋ ਕੇ ਆਇਆ, ਉਹਦੇ ਤਾਂ ਉਹ ਭੱਜਿਆ ਜਾਂਦਾ ਪੈਸੇ ਫੜਾ ਗਿਆ।
ਨਹੀਂ, ਕਿਹੜਾ ਕੰਜਰ ਕਹਿੰਦਾ ਵੀ ਅਸੀਂ ਰੋਟੀ ਨਹੀਂ ਦਿੰਦੀਆਂ?
ਮੈਨੂੰ ਨਹੀਂ ਪਤਾ ਭਾਈ ਕਿਹੜਾ ਕੰਜਰ ਕਹਿੰਦਾ, ਤੁਹਾਡਾ ਬਾਪੂ ਹੀ ਕਹਿੰਦਾ।
ਨਾਲੇ ਰੋਣ ਵਾਲਾ ਸਾਡਾ ਬਾਪੂ ਹੈ ਨਹੀਂ, ਸਾਨੂੰ ਇੰਨਾ ਕਾ ਪਤਾ।
ਸਾਡਾ ਬਾਪੂ ਤਾਂ ਰਵਾ ਕੇ ਨਾ ਬੰਦੇ ਨੂੰ ਛੱਡੇ।
ਹਾਂ, ਰੋ ਪਿਆ।
ਭੈਣੇ, ਮੈਨੂੰ ਤਾਂ ਇਸ ਗੱਲਾਂ ਦਾ ਪਤਾ ਨਹੀਂ ਵੀ ਰੋਂਦਾ ਹੈ ਜਾਂ ਰਵਾਉਂਦਾ ਹੈ। ਪਰ ਮੈਨੂੰ ਤਾਂ ਉਹ ਪੁੱਤ ਤੋਂ ਬਿਨਾਂ ਗੱਲ ਨਹੀਂ ਕਰਦਾ। ਮੇਰੇ ਨਾਲ ਵੱਧ ਘੱਟ ਨਾ ਬੋਲੋ। ਮੈਨੂੰ ਬਾਪੂ ਨੇ ਕਿਹਾ ਤਾਂ ਮੈਂ ਰੋਟੀ ਫੜਾਉਣੀ ਹੈ। ਤੁਹਾਡਾ ਬਾਪੂ ਮੈਨੂੰ ਜਵਾਬ ਦੇ ਤੇ ਮੈਂ ਹਟ ਜੂ, ਧੱਕੇ ਨਾ ਕਹਣ। ਅੱਗੇ ਮੈਂ ਕਿੰਨੀਆਂ ਕੁ ਫੜਾ ਕੇ ਜਾਂਦੀ ਸੀ ਇਹ ਗੱਲ ਦੱਸ।
ਮੇਰੀ ਗੱਲ ਸੁਣ। ਤੂੰ ਕਹਿੰਦੀ ਆ ਕਿ ਮੇਰਾ ਬਾਪੂ ਲੱਗਦਾ, ਮੇਰਾ ਬਾਪੂ ਲੱਗਦਾ। ਅਸੀਂ ਕਦੋਂ ਕਹਿੰਦੇ ਵੀ ਤੂੰ ਗਲਤ ਕੁਛ ਹੈਗਾ? ਸਾਨੂੰ ਵੀ ਪਤਾ ਵੀ ਬਾਪੂ ਇੱਜ਼ਤ ਵਾਂਗੂ ਹਰ ਇੱਕ ਨਾਲ ਵਧੀਆ ਵਰਤਦਾ ਹੈਗਾ, ਉਹਦੇ ਧੀਆਂ ਸਮਝਦਾ, ਇਹ ਜਿਹਾ ਤਾਂ ਪੂਰਾ ਵਧੀਆ ਸਾਡਾ ਬਾਪੂ।
ਜਦੋਂ ਭੈਣੇ ਅਸੀਂ ਦੋ ਤਾਂ ਉਹਦੇ ਨੂੰਹ ਹੈ, ਤੀਜਾ ਉਹਦਾ ਟੱਬਰ ਬੈਠਾ, ਤਿੰਨ ਬੁੜੀਆਂ ਅਸੀਂ ਘਰੇ, ਤੇਰਾ ਹੱਕ ਨਹੀਂ ਸ਼ਿੰਦਰੇ ਸਾਨੂੰ ਪੁੱਛਣ ਦਾ।
ਨਹੀਂ ਭੈਣੇ, ਜੇ ਤੁਸੀਂ ਤਿੰਨ ਬੁੜੀਆਂ ਐ, ਫਿਰ ਬਾਪੂ ਸਾਡੇ ਘਰੇ ਕੀ ਲੈਣ ਆਇਆ ਸੀ? ਸਾਨੂੰ ਕਿ ਮੈਨੂੰ ਕਿਉਂ ਕਿਹਾ ਉਹਨੇ ਵੀ ਭਾਈ ਮੈਨੂੰ ਰੋਟੀ ਫੜਾ ਜਾ ਕਰ ਟਿਫਨ ਚ ਪਾ ਕੇ? ਉਹਨੂੰ ਕੀ ਲੋੜ ਪੈਗੀ ਟਿਫਨ ਚ ਫੜਾਉਣ ਦੀ? ਐਡੇ ਨਖਰੇ ਵਾਲੀਆਂ ਤੁਸੀਂ ਫਿਰ ਬਾਪੂ ਨੂੰ ਘਰੇ ਫੜਾ ਪਕਾ ਕੇ ਦਿੰਦੀਆਂ ਰੋਟੀ? ਜੇ ਨਹੀਂ ਦਿੰਦੀਆਂ ਬਾਪੂ ਫੇਰ ਹੀ ਗਿਆ ਮੇਰੇ ਕੋਲੇ।
ਨਹੀਂ, ਐਡੇ ਅੜਬ ਬੁੜੇ ਨੂੰ ਕਿਹੜਾ ਸੰਗਲ ਲਾ ਲੇ? ਜਦੋਂ ਹੁਣ ਤੁਰਿਆ ਤਾਂ ਉਹ ਫਿਰਦਾ ਪਿੰਡ 'ਚ, ਸਾਨੂੰ ਕੀ ਪਤਾ ਕਿਹਦੇ ਕੋਲੇ ਜਾਂਦਾ, ਕਿਹਦੇ ਕੋਲੇ ਬਹਿੰਦਾ। ਅਸੀਂ ਕੀ ਸੀਸੀਟੀਵੀ ਕੈਮਰੇ ਵੱਲ ਮਗਰ ਰਹਿੰਦੀਆਂ?
ਹਰਪ੍ਰੀਤ, ਮੇਰੀ ਗੱਲ ਸੁਣਨੀ ਹੈ, ਤੈਨੂੰ 16 17 ਸਾਲ ਹੋ ਗਏ ਵਿਆਹੀ ਨੂੰ, ਉਹਦੇ ਦੇ ਤਾਂ ਬਾਪੂ ਸਾਡੇ ਘਰੋਂ ਰੋਟੀ ਨਹੀਂ ਲਵਾਈ। ਪਰ 12 ਸਾਲ ਹੋ ਗਏ ਮੈਨੂੰ ਟੀਫਨਾਂ ਦਾ ਕੰਮ ਕਰਦੀ ਨੂੰ, ਉਹਦੇ ਦਾ ਤਾਂ ਬਾਪੂ ਨੇ ਕਦੇ ਸਾਡੇ ਘਰੋਂ ਪਾਣੀ ਦਾ ਗਲਾਸ ਨਹੀਂ ਪੀਤਾ। ਅੱਜ ਉਹ ਕਿਉਂ ਰੋਟੀ ਫੜ ਲਵਾਉਂਦਾ, ਇਹ ਵੀ ਸੋਚ ਲੈ।
ਨੀ ਕਿਹੜੇ ਕੰਜਰ ਨੇ ਉਹਦੇ ਕੰਨ ਭਰੇ ਆ, ਸਾਨੂੰ ਕੀ ਪਤਾ ਹੈ, ਮਾਂ ਨਾਲ ਹੀ ਲੜੀ ਜਾਂਦਾ।
ਚੱਲ ਉਹਨਾਂ ਦੀ ਤਾਂ ਲੜਾਈ ਜਿਹੜੀ,
ਭੈਣੇ ਇਸ ਗੱਲ ਦਾ ਮੈਨੂੰ ਉਹ ਤਾਂ ਤੁਹਾਡੇ ਘਰ ਦਾ ਮਸਲਾ ਲੜਾਈ ਦਾ ਤਾਂ ਉਹ ਤੁਸੀਂ ਘਰੇ
ਚੱਲ
ਵੀ ਉਹ
ਉਹ ਕਰੋ।
ਮੇਰੀ ਗੱਲ ਸੁਣ।
ਭੈਣੇ ਸਾਡੇ ਘਰੇ ਕਲੇਸ਼ ਆ ਨਾ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਆ ਵੀ ਸਾਡੇ ਘਰ ਤੋਂ ਦੂਰ ਰਹਿ, ਤੈਨੂੰ ਰੋਟੀ ਦੇਣ ਦਾ ਤੇਰਾ ਮਤਲਬ ਨਹੀਂ। ਜੇ ਤੂੰ ਨਾ ਰੋਟੀ
ਹਰਪ੍ਰੀਤ, ਮੈਨੂੰ ਵੱਧ ਘੱਟ ਨਾ ਬੋਲੀ ਜਾ। ਵੇਖ ਲੈ, ਸਾਡਾ ਘਰ ਵਿਹਲਾ ਹੀ ਪਿਆ। ਮੈਂ ਤਾਂ ਬਾਪੂ ਨੂੰ ਹੁਣ ਕਹਿ ਦੂੰ ਵੀ ਉਧਰ ਆ ਜਾ, ਮੈਂ ਸਾਰੀਆਂ ਗੱਲਾਂ ਦੱਸ ਦੂੰ ਵੀ ਤੇਰੀਆਂ ਨੂੰਹਾਂ ਘੇਰਦੀਆਂ ਨੇ ਭਾਈ, ਮੈਂ ਰੋਟੀ ਨਹੀਂ ਲੈ ਕੇ ਆਉਂਦੀ। ਇਹ ਹਿਸਾਬ ਲਾ ਲਾ, ਸਾਰਾ ਕੁਝ ਜਾਊ ਤੁਹਾਡਾ।
ਲੈ ਦੇਖ ਲਾ, ਅਕੇ ਮੈਂ ਐਂ ਦੱਸ ਦੂੰਗੀ ਤੇਰਾ ਨੂੰਹਾਂ ਘੇਰ ਦੂੰਗਾ।
ਤੇ ਫਿਰ ਮੈਂ ਦੱਸੋ ਨੇ ਤੁਸੀਂ ਮੈਨੂੰ ਰਾਹਾਂ 'ਚ ਘੇਰ ਦਵਾਉਣਗੇ
ਸਾਡੇ ਘਰੇ ਤੂੰ ਅੱਛਾ ਲੜਾਈ ਤੂੰ ਘਟਣ ਨਾ ਦੇਈ, ਲੜਾਈ ਤੂੰ ਵਧਾਈ ਜਾਣੀ ਹੈ ਸਾਡੇ ਘਰੇ।
ਤੇ ਫਿਰ ਤੁਸੀਂ ਮੈਨੂੰ ਕਿਵੇਂ ਘੇਰ ਦਵਾ?
ਨੀ ਸਾਲੀ ਲੱਗਦੀ ਆ, ਤੂੰ ਸਾਡੇ ਬਾਪੂ ਨੂੰ ਆਪਦੇ ਘਰੇ ਲੈ ਕੇ ਜਾਏਂਗੀ, ਐ ਕਿਵੇਂ ਲੈ ਜਾਏਂਗੀ?
ਤੁਸੀਂ ਆਪਦੇ ਬਾਪੂ ਨੂੰ ਸਮਝਾਓ।
ਮੈਂ ਪਾੜ ਤੇ ਪੱਟ ਤੇ ਰੱਖ ਪਾੜ ਦੂੰ ਐ ਨਾ ਤੂੰ ਕਿਉਂ ਨਹੀਂ ਸਮਝਿਆ।
ਆਏ ਪਾੜ ਕੇ ਦਿਖਾਵੇਂਗੀ? ਆਏ ਕਿਆ ਦੂਜੀ ਛਿੰਦਰ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ ਗੀਆਂ?
ਅਸੀਂ ਦੋ ਜਣੀਆਂ, ਕੋਈ ਨੀ, ਤੂੰ ਸਾਡਾ ਕਰ ਲੇਗੀ।
ਪਰ ਮੈਂ ਕੱਲ ਕੋਈ ਬਥੇਰੀਆਂ ਗੀ।
ਕੱਲੀ ਨੂੰ ਕੀ ਤੂੰ ਦੱਸ ਪਹਿਲਵਾਨੀ ਕਰਦੀ ਰਹੀ ਐ?
ਪਰ ਮੈਂ ਤਾਂ ਪਹਿਲਵਾਨੀ ਕਰਾਂ ਨਾ ਕਰਾਂ, ਸੋਨੂੰ ਦੋਨਾਂ ਨੂੰ ਦਵਾਲ ਨਹੀਂ ਆਉਣਾ ਤਾਂ ਆਜੋ।
ਆ ਜਾ ਹੁਣੀ ਆ ਜਾ ਇੱਥੇ।
ਛੱਡ ਛੱਡ ਭੈਣੇ, ਰਹਿਣ ਦੇ, ਕਾਹਨੂੰ ਕਾਹਦੇ ਪਿੱਛੇ ਕਲੇਸ਼ ਵਧਾਈ ਜਾਨੂੰ
ਚੱਲ ਆ ਜਾ।
ਕਿਉਂ ਮੈਨੂੰ
ਹੋ।
ਅੜ ਕੇ ਤੁਸੀਂ ਤੀਜੇ ਦਿਨੋਂ ਘੇਰ ਲੈਂਦੇ ਹੋ ਮੈਨੂੰ, ਤੀਜੇ ਦਿਨੋਂ ਘੇਰ ਲੈਂਦੇ ਹੋ।
ਐਵੇਂ ਗੁੱਸਾ ਨਾ।
ਕੋਈ ਮੈਂ ਮਾੜਾ ਕਰਤਾ ਅੜ ਕੇ? ਰੋਟੀ ਉਹਨੇ ਕਿਹਾਗਾ, ਮੈਂ ਰੋਟੀ ਦੇਣ ਆ ਗਈ। ਹੋਰ ਦੱਸ ਮੈਂ ਕੀ ਤੁਹਾਡਾ ਚੱਕ ਕੇ ਲੈ ਗਈ ਕੁਛ?
ਨੀ ਚੱਕ ਕੇ ਤਾਂ ਲੈ ਕੇ ਜਾਂਦੀ ਸੀ, ਅੱਜ ਗਿੱਲੀ ਕਣਕ ਨੂੰ ਹੀ ਗੱਟਾ ਲਈ ਬੈਠੀ ਸੀ।
ਹਾਂ,
ਭੈਣੇ, ਕਣਕ ਤੇ ਮੇਰੇ ਆਪਦੇ ਦੋ ਢੋਲ ਭਰੇ ਪਏ ਹੈਗੇ। ਅੱਜ ਜਦੋਂ ਤੇਰੇ ਬਾਪੂ ਦੀ ਰੋਟੀ ਨਹੀਂ ਲੱਗੀ ਸੀ, ਉਦੋਂ ਕਿਹੜਾ ਅਸੀਂ ਭੁੱਖੇ ਮਰਦੇ ਸੀ? ਜੇ ਅਗਲਾ ਉਹੀ ਗੱਲ ਕੰਮ ਕਰਦਾ ਨਾ, ਮੂਹਰੇ ਅੱਗਾ ਦੇਖ ਕੇ ਚੱਲਦਾ ਹੁੰਦਾ ਵੀ ਕਣਕ ਹੈਗੀ ਆ ਜਾਂ ਨਾ ਹੈਗੀ ਆ। ਹੈਗੀ ਆ ਸਾਡੇ। ਉਹ ਤਾਂ ਤੁਹਾਡੇ ਬਾਪੂ ਨੂੰ ਹੀ ਨਹੀਂ ਰੋਟੀਆਂ ਪਸੰਦ ਆਈਆਂ, ਕਹਿੰਦਾ ਤੁਸੀਂ ਕਣਕ ਧੋ ਕੇ ਨਹੀਂ ਪਿਹਾਉਂਦੇਗੇ। ਮੈਨੂੰ ਕਹਿੰਦਾ ਇਸ ਗੱਟੇ ਦੀਆਂ ਰੋਟੀਆਂ ਪਕਾ ਕੇ ਦਿਆ ਕਰ ਧੋਤੀ ਹੋਈ ਕਣਕ ਦੀਆਂ। ਕੋਈ ਮੈਂ ਆਪਦੇ ਖਾਤਰ ਨਹੀਂ ਲਿਜਾਂਦੀ ਸੀਗੀ।
ਸਾਡਾ ਬਾਪੂ ਵੀ ਜੇ ਇੰਨੀ ਅਣਖ ਵਾਲਾ ਸੀ ਫਿਰ ਆਪ ਧੋ ਕੇ ਦਿੰਦਾ। ਬੇਬੇ ਵਿਚਾਰੀ ਧੋਂਦੀ ਰਹੀ, ਉਹਦੀ ਧੋਤੀ ਧਵਾਈ ਕਾਹਤੋਂ ਤੈਨੂੰ ਚੱਕ ਕੇ ਫੜਾਉਂਦਾ ਫਿਰ?
ਪਰ ਮੈਨੂੰ ਕੀ ਪਤਾ ਵੀ ਬਾਪੂ ਨੇ ਧੋਤੀ ਆ ਕਿ ਬੇਬੇ ਨੇ ਧੋਤੀ ਆ? ਮੈਂ ਕਿਹੜਾ ਤੁਹਾਡੇ ਘਰੇ ਆ ਕੇ ਦੇਖਦੀ ਆਂਗੀ।
ਨੀ ਤੇਰਾ ਮੇਰੀ ਗੱਲ ਸੁਣ, ਪਿੰਡ 'ਚ ਨਾ ਪਹਿਲਾਂ ਅਗਲਾ ਪੁੱਛਦਾ ਹੁੰਦਾ ਜਿੱਥੇ ਫਰਕ ਨਹੀਂ ਪਾਉਣਾ ਹੁੰਦਾ ਵੀ ਭਾਈ ਤੁਹਾਡੇ ਘਰੇ ਕੀ ਗੱਲਬਾਤ ਆ। ਤੂੰ ਤਾਂ ਸਾਡੇ ਘਰੇ ਆ ਕੇ ਇੱਕ ਵਾਰੀ ਵੀ ਨਹੀਂ ਪੁੱਛਿਆ।
ਤੁਸੀਂ ਬੋਲਣ ਦਾ ਮੌਕਾ ਦਿੰਦੂਗਾ? ਤੁਸੀਂ ਬੋਲਣ ਦਾ ਮੌਕਾ ਕਦੋਂ ਦਿੰਦੂਗਾ? ਉਹਦੇ ਆਈ, ਉਹਦੇ ਤੇਰੀ ਸੱਸ ਗਲ ਪੈਗੀ, ਨਾਲੇ ਤੂੰ ਗਲ ਪੈਗੀ। ਆਹ ਵੀ ਖੁਰਚਣੀ ਜੀ ਨਹੀਂ ਟਿਕਦੀ ਗੀ ਕਿਤੇ।
ਨੀ ਭੈਣੇ ਮੇਰੀ ਗੱਲ ਸੁਣ, ਟਿਕਣ ਵਾਲੀ ਗੱਲ ਹੀ ਨਹੀਂ ਸਾਡਾ ਤਾਂ
ਹਾਂ,
ਮੈਂ ਤੁਹਾਡੇ ਬਾਪੂ ਨੂੰ ਜਵਾਬ ਦੇਣ, ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਬਾਪੂ ਨੂੰ ਜਵਾਬ ਦਿੰਨੀ ਆ ਵੀ ਬਾਪੂ ਆਪਦਾ ਮਾਨਸਾ ਹੀ ਕੋਠੀ ਲੈ ਲੈ ਕਿਰਾਏ ਤੇ।
ਖੂਨ ਦਾ ਪਾਣੀ ਬਣਿਆ ਪਿਆ।
ਤੁਹਾਨੂੰ ਵਿੱਚੋਂ ਗੱਲਾਂ ਦਾ ਪਤਾ ਨਹੀਂ, ਵਾਸਤਾ ਨਹੀਂ ਗਾ, ਵੀ ਮੇਰੇ ਨਾਲ ਲੜੀ ਜਾਂਦੇ।
ਨਾ ਨਾ ਭੈਣੇ,
ਨਾਲੇ ਤਾਂ ਮੈਂ ਇੱਕ ਤੁਹਾਡਾ ਫਾਇਦਾ ਕੀਤਾ ਗਾ, ਹਜੇ ਉੱਤੇ ਚੜ ਦੂੰਗਾ ਤੁਸੀਂ ਮੇਰੇ।
ਮੇਰੀ ਗੱਲ ਸੁਣ।
ਨੀ ਮਾਨਸਾ ਕੋਠੀ ਕਿਵੇਂ ਭੈਣੇ?
ਸੁਣੀ ਆ? ਹਾਂ, ਹੁਣ ਵੀ ਤਾਂ ਪੋਲੀ ਹੋਈ ਹੈਗੀ।
ਨੀ ਪੋਲੀ ਪੁੱਲੀ ਤਾਂ ਮੈਂ ਵੇਖੋ ਹੁੰਦੀ ਨਹੀਂ।
ਭੈਣੇ ਮੇਰੀ ਗੱਲ ਸੁਣ ਲੈ, ਤੁਹਾਡਾ ਬਾਪੂ ਮਾਨਸਾ ਜਾਂਦਾ ਸੀ।
ਹਾਂ ਅੱਛਾ।
ਹਾਂ, ਮੈਨੂੰ ਆਦਾ ਮੈਂ ਮਾਨਸਾ ਕੋਠੀ ਕਿਰਾਏ ਤੇ ਦੇਖਣ ਜਾਣਾਗਾ, ਤੁਹਾਡੇ ਕੋਈ ਖਿਚੜੀ ਖੁਚੜੀ ਪਿੱਛੇ ਕਲੇਸ਼ ਪਿਆ ਹੋਣਾਗਾ। ਹੈਂ, ਕਹਿੰਦਾ ਮੈਂ ਬਿਮਾਰ ਸੀ, ਮੈਨੂੰ ਖਿਚੜੀ ਨਹੀਂ ਬਣਾ ਕੇ ਦਿੱਤੀ।
ਹਾਏ,
ਮੈਂ ਆਖਿਆ ਬਾਪੂ ਮੇਰੀ ਗੱਲ ਸੁਣ, ਤੂੰ ਮਾਨਸਾ ਕਿਉਂ ਕੋਠੀ ਕਿਰਾਏ ਤੇ ਲਵੇਂਗਾ? ਕਹਿੰਦਾ ਮੈਂ ਤਾਂ ਮਾਨਸਾ ਰਹਿਣ ਲੱਗੂਗਾ, ਵਧੀਆ ਤਾਂ ਇੱਕ ਕੰਮ ਵਾਲਾ ਬੰਦਾ ਰੱਖੂੰਗਾ ਜਿਹੜਾ ਝਾੜੂ ਪੋਚਾ ਕਰੇ। ਮੈਂ ਤੁਹਾਨੂੰ ਵੀ ਪਤਾ ਵੀ ਬਾਪੂ ਇੱਜ਼ਤ ਦਾ ਕਿੱਡਾ ਸਹੀ ਹੈਗਾ। ਹੈਂ, ਹਾਂ, ਤੇ ਕਹਿੰਦਾ ਮੈਂ ਤਾਂ ਆਥਣ ਤੜਕੇ ਦੁਪਹਿਰੇ ਤਿੰਨੇ ਟਾਈਮ ਵਧੀਆ ਢਾਬੇ ਤੇ ਰੋਟੀ ਖਾ ਕੇ ਆਇਆ ਕਰੂ, ਭਾਵੇਂ ਮੇਰਾ ਇੱਕ ਟਾਈਮ ਦਾ 500 ਲੱਗ ਜਿਆ ਕਰੇ।
ਉਹ ਤਾਂ ਸਾਨੂੰ ਪਤਾ।
ਤੂੰ ਮੇਰੀ ਗੱਲ ਸੁਣ ਹਰਪ੍ਰੀਤ, ਜੇ ਆਪਾਂ ਸੋਚੀਏ, ਮੈਂ ਸੋਚਿਆ ਵੀ ਜੇ ਇੱਕ ਟਾਈਮ ਦਾ ਬਾਪੂ 500, ਸਾਰੇ ਦਿਨ ਦਾ ਵੀ 500 ਖਰਚੂਗਾ, ਫਿਰ ਕਿਰਾਇਆ ਵੀ ਦੇਊਗਾ, 6-7 ਹਜ਼ਾਰ ਤੋਂ ਘੱਟ ਨਹੀਂ ਕੋਠੀ ਮਿਲਣੀ ਸੋਨੂੰ ਮਹੀਨੇ ਤੋਂ ਮਹੀਨੇ ਦੀ ਉਹਨੂੰ।
ਨਾ ਉਹਨੇ ਕੱਲੇ ਨੇ ਕੋਠੀ ਕਰਨੀ ਕੀ ਐ ਐਡੀ?
ਮੈਨੂੰ ਕੀ ਪਤਾ ਉਹਦਾ, ਮੈਂ ਤਾਂ ਦੋ ਮੰਜ਼ਲੀ ਕੋਠੀ ਲੈ ਕੇ ਕੱਲਾ ਬੈਠੂੰਗਾ ਸਰਦਾਰ ਬਣ ਕੇ ਵਧੀਆ ਚਿੱਟਾ।
ਲੈ। ਉਹੀ ਪ੍ਰਧਾਨਗੀ ਨੀ ਕਰਨੋਂ ਹਟਦਾ ਉਹ ਵੀ।
ਹਾਂ ਭਾਈ ਮੈਨੂੰ ਆਏ ਹੋਗਾ, ਮੈਂ ਕਿਹਾ ਇਹਨਾਂ ਦਾ 15-20 ਹਜ਼ਾਰ ਲੱਗੂਗਾ, ਨਾਲੇ ਉਹੀ ਪਤਾ ਤੁਹਾਡੇ ਬਾਪੂ ਦੇ ਸੁਭਾਅ ਦਾ ਮੈਨੂੰ ਕਿਹੜਾ ਪਤਾ ਨਹੀਂਗਾ, ਹੋਰ ਸਾਰਾ ਕੁਛ ਕਿਸੇ ਦੇ ਨਾਲ ਲਵਾ ਦੂ, ਉਹ ਤਾਂ ਗੁਰਦੁਆਰੇ ਦੇ ਨਾਂ ਹੀ ਲਵਾਊਗਾ, ਹੋਰ ਉਹਨੇ ਲਵਾਉਣਾ ਤਾਂ ਕਿਹਦੇ ਨਾਲ?
ਹੁਣ ਕਿਹੜਾ ਸੁਣੀ ਜਾਂਦਾ।
ਤੇ ਸੋਨੂੰ
ਨਹੀਂ ਆਏ ਕਿ ਮੈਂ ਗੁਰਦੁਆਰੇ ਦੇ ਨਾਲ ਲਵਾਊਗਾ, ਸੁੱਖ ਨਾਲ ਦੋ ਪੁੱਤ ਆ ਉਹਦੇ।
ਹਾਂ, ਅਸੀਂ ਬੈਠੇ ਆ ਜਦੋਂ।
ਭੈਣੇ ਮੈਨੂੰ ਨਹੀਂ ਪਤਾ, ਉਹ ਤਾਂ ਕਹਿ ਕੇ ਗਿਆ ਸੀ, ਕਹਿੰਦਾ ਮੈਂ ਕੋਠੀ ਕਿਰਾਏ ਤੇ ਲੈਣਾ, ਜਿੰਨਾ ਚਿਰ ਮੈਂ ਜਿਉਣਾ ਮੈਂ ਤਾਂ ਵਸੀਅਤ ਕਰਕੇ ਜਾਊਂਗਾ ਵੀ ਠੇਕਾ ਮੈਂ ਖਾਇਆ ਕਰੂੰਗਾ, ਉਸ ਤੋਂ ਬਾਅਦ ਮੈਂ ਗੁਰਦੁਆਰੇ ਦੇ ਨਾਲ ਲਵਾ ਦੂੰਗਾ।
ਕਿਉਂ ਅਸੀਂ ਕੀ ਫਿਰ ਆਦੇ ਪੁੱਤ ਉਹਨੇ ਅਨਾਥ ਆਸ਼ਰਮ ਚ ਲਿਆਂਦੇ ਸੀ ਜਿਹੜਾ ਹੁਣ ਗੁਰਦੁਆਰੇ ਨਾਥ ਲਵਾਉਂਦਾ।
ਭੈਣੇ ਉਹ ਤਾਂ ਤੁਸੀਂ ਤੁਹਾਡੇ ਬਾਪੂ ਨੂੰ ਪੁੱਛੋ। ਉੱਥੇ ਮੈਂ ਕਹਿਤਾ, ਮੈਂ ਕਿਹਾ ਬਾਪੂ, ਫਿਰ ਮੈਂ ਉਹਦੇ ਦਿਮਾਗ 'ਚ ਬਾੜੀ, ਮੈਂ ਆਖਿਆ ਬਗਾਨੇ ਸ਼ਹਿਰ 'ਚ ਬੈਠੇਗਾ, ਜਿਹੜਾ ਤੂੰ ਕੰਮ ਵਾਲਾ ਰੱਖੇਗਾ ਕੀ ਪਤਾ ਕਿਹੋ ਜਿਹਾ ਹੋਊਗਾ, ਕਿਹੋ ਜਿਹੀਆਂ ਤੈਨੂੰ ਸੜੇ ਪਲੇ ਜੂਠੀਆਂ ਘੂਠੀਆਂ ਢਾਬਿਆਂ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਕਿਉਂ ਮੈਂ ਕਿਹਾ ਭੌਂਕਦਾ ਫਿਰਦਾ, ਤੈਨੂੰ ਮੈਂ ਘਰੇ ਟੀਫਨ ਫੜਾ ਦਿਆ ਕਰੂੰਗੀ। ਮੈਨੂੰ ਆਂਹਦਾ ਕਿੰਨੇ ਪੈਸੇ ਲਵੇਂਗੀ? ਮੈਂ ਕਿਹਾ ਬਾਪੂ ਚੱਲ ਕੋਈ ਨਹੀਂ, ਜਿਹੜੇ ਦੇਣੇ ਹੋਏ ਦੇ ਦੀ। ਉਹ ਮੈਨੂੰ 3000 ਫੜਾ ਗਿਆ। ਨਹੀਂ ਮੈਂ ਤਾਂ 5000 ਲੈਣੀ ਆ ਮਹੀਨੇ ਦਾ, ਮੈਂ ਤਾਂ ਆਪ ਘਾਟੇ ਚ ਹੈਗੀ। ਚੱਲ ਮੇਰਾ ਤਾਇਆ ਗਾ, ਉਹੀ ਗੱਲ ਮੈਨੂੰ ਤਾਂ ਧੀਆਂ ਬਰੋਬਰ ਸਮਝਦਾ ਗਾ, ਮੇਰਾ ਤਾਂ ਪਿਓਆਂ ਵਰਗਾ ਗਾ ਉਹ। ਮੈਂ ਤਾਂ ਤੁਹਾਡਾ ਫਾਇਦਾ ਕੀਤਾ ਸੀ, ਕਰ ਲਓ ਭਲਾ ਕਿਸੇ ਦਾ, ਮੈਨੂੰ ਕੀ ਹੈਗਾ। ਵਧੀਆ 15-20 ਹਜ਼ਾਰ ਰੁਪਇਆ ਮਹੀਨੇ ਦਾ ਉੱਥੇ ਲਾਇਆ ਕਰੂਗਾ, ਮਾਨਸਾ ਜਾਂਦਾ ਜਾਵੇ, ਤੁਹਾਡਾ ਬੁੜਾ ਗਾ, ਸਾਂਭੋ ਨਾ ਸਾਂਭੋ, ਮੈਂ ਜਵਾਬ ਦੇ ਦੂੰਗੀ ਉਹਨੂੰ।
ਅੱਛਾ ਹਾਂ, ਉਹੀ ਤਾਂ ਗੱਲ ਆ।
ਨਹੀਂ ਤੂੰ ਨਾ ਜਵਾਬ ਦੇ ਭੈਣੇ, ਵੇਖ ਮੇਰੀ ਗੱਲ ਸੁਣ ਸ਼ਿੰਦਰ, ਤੇ ਪਰ ਤੂੰ ਇੱਕ ਗੱਲ ਸੋਚ ਵੀ ਉਹ ਆਪਦੇ ਪੁੱਤਾਂ ਬਾਰੇ ਕੁਝ ਵੀ ਨਹੀਂ ਸੋਚਦਾ।
ਵੇਖ ਹਰਪ੍ਰੀਤ, ਤੁਹਾਡੇ ਘਰ ਦਾ ਮੈਨੂੰ ਨਹੀਂ ਪਤਾ, ਮੇਰੇ ਘਰ ਦਾ ਸੋਨੂੰ ਨਹੀਂ ਪਤਾ, ਹਨਾ? ਮੈਂ ਵੀ ਆਪਦਾ ਟਾਈਮ ਪਾਸ ਕਰਦੇ ਆ ਅਸੀਂ ਵੀ ਦੋਨੇ ਜੀ। ਵੇਖ ਭਾਈ ਸਾਡਾ ਵੀ ਤਾਂ ਬਾਪੂ ਅੜਬੀ ਸੀ, ਸਾਡੇ ਖਾਤਰ ਕੀ ਛੱਡ ਗਏ।
ਪਰ ਬਾਹਲੀ ਅੜਵਾਈ ਨਾ ਬੰਦੇ ਨੂੰ ਲੈ ਕੇ ਬੈਠ
ਲੈ ਕੇ ਬਹਿ ਜਾਂਦੀ ਆ। ਉਹੀ ਗੱਲ ਮੈਂ ਸੋਚਦੀ ਸੀ ਵੀ ਜਿਵੇਂ ਅੱਜ ਮੈਂ ਟੀਫਨਾਂ 'ਚ ਰੋਟੀਆਂ ਪਾਉਂਦੀ ਫਿਰਦੀ ਆ ਲੋਕਾਂ ਦੀਆਂ, ਉਵੇਂ ਭਾਈ ਤੁਸੀਂ ਨਾ ਕਿਤੇ ਘੱਟਾ ਢੋਣ ਲੱਗ ਜਾਓ। ਮੈਂ ਤਾਂ ਨਰਵਾਈ ਸੋਚੀ ਸੀ, ਅੱਜ ਕੱਲ ਭਾਈ ਟਾਈਮ ਨਹੀਂਗਾ, ਆਪਾਂ ਤਾਂ ਕੀ ਲੈਣਾ। ਮੈਂ ਤਾਂ ਤੁਹਾਡੇ ਬਾਪੂ ਨੂੰ ਜਵਾਬ ਦੇ ਦੂੰਗੀ, ਜਾਂਦਾ ਜਾਵੇ, ਨਹੀਂ ਜਾਂਦਾ ਨਾ ਜਾਵੇ, ਤੁਸੀਂ ਆਪਦਾ ਘਰ ਆਪ ਸਾਂਭੋ।
ਚੱਲ ਕੋਈ ਨੀ ਭੈਣੇ, ਮੇਰੀ ਗੱਲ ਸੁਣ, ਤੂੰ ਜਵਾਬ ਨਾ ਦੇਈਂ ਟਿਫਨ ਨੂੰ, ਚੱਲ ਕੋਈ ਨੀ, ਤੂੰ ਟਿਫਨ ਦੇਈ ਜਾਇਆ ਕਰ। ਚੱਲ ਆ ਜਾ ਫਿਰ ਆਪਾਂ ਚੱਲੀਏ।
ਹਾਂ, ਹੌਲੀ ਹੌਲੀ ਭਾਈ ਹਟਾ ਦੂੰ ਮੈਂ, ਮਹੀਨੇ 20 ਦਿਨਾਂ ਚ ਸਮਝਾ ਲੂੰ, ਇੰਨੇ ਗੁੱਸਾ ਢਹਿਲਾ ਹੋ ਜਾਊਗਾ। ਤਾਂ ਜਾਨੀ ਹੈਗੀ, ਐਵੇਂ ਮੇਰਾ ਦਿਮਾਗ ਖਰਾਬ ਕਰਤਾ।
ਓ ਆਪਾਂ ਤਾਂ ਸੋਚਿਆ ਹੀ ਨਹੀਂ ਸੀ। ਚੱਲ ਬੇਬੇ ਨੂੰ ਜਾ ਕੇ ਦੱਸਗੇ ਵੀ ਉਹ ਤਾਂ ਕਿਰਾਇਆਂ ਤੇ ਕੋਠੀਆਂ ਲੈਂਦਾ ਫਿਰਦਾ ਦੋ ਦੋ ਮੰਜ਼ਿਲ। ਆ ਜਾ।
ਨਾ। ਮੇਰੀ ਗੱਲ ਸੁਣ ਮੀਤ, ਜ਼ਮੀਨ ਆਪਦੀ ਬਾਪੂ ਕਿਹਨੂੰ ਦੇਊਗਾ?
ਹਾਂ, ਹੁਣ ਕੀ ਪਤਾ, ਆ ਜਾ ਬੇਬੇ ਨੂੰ ਤਾਂ ਦੱਸ ਦਈਏ ਜਾ ਕੇ।
ਚੱਲ।
ਤੁਰਿਆ ਚੱਕ ਮੈਂ ਫੇਰ।